ਆਪਾਂ ਇਹ ਕਿਸੇ ਨੂੰ ਰੋਕ ਨਹੀਂ ਸਕਦੇ।
ਮੁੱਖ ਮੰਤਰੀ ਸਾਹਿਬ ਦਾ ਬਿਆਨ ਆਉਂਦਾ ਵੀ ਭਾਈ ਅਸੀਂ ਪ੍ਰਵਾਸੀਆਂ ਨੂੰ ਅਸੀਂ ਨਹੀਂ ਕੱਢ ਸਕਦੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਤੁਸੀਂ ਦੇਖੋ ਕਿ ਇਹੋ ਜਿਹੇ ਬੰਦੇ ਨੂੰ ਸੜਕ ਦੇ ਉੱਤੇ ਆਪਾਂ ਕਹਿ ਦਿੰਦਾ, ਮੈਂ ਹੁਣੇ ਕਹਿੰਦਾ ਕਿ ਉਹਨੂੰ ਸੜਕ ਤੇ ਖਿਲਾਰ ਕੇ ਗੋਲੀ ਮਾਰਨੀ ਚਾਹੀਦੀ ਹੈ। ਚੰਗਾ ਉਸ ਬੰਦੇ ਉਹਦੇ ਉਹਦੇ ਜਿਹੜਾ ਉਹਦਾ ਮਰਿਆ ਹੋਇਆ ਸਰੀਰ ਵੀ ਹੈ ਨਾ, ਉਹਨੂੰ ਵੀ ਜ਼ਮੀਨ ਦੇ ਉੱਤੇ ਘਸੀਟਣਾ ਚਾਹੀਦਾ ਵਾ ਕਿ ਜਿੰਨੀ ਬ- ਬਰਬਰਤਾ ਉਹਨੇ ਕਿਸੇ ਦੂਜੇ ਨਾਲ ਕੀਤੀ, ਉਹਨੂੰ ਆਪ ਦੇ ਨਾਲ ਹੋਵੇ ਤੁਹਾਨੂੰ ਪਤਾ ਚੱਲੇ। ਜੇ ਸੰਸਦ ਦੇ ਵਿੱਚ ਰਾਤੋਂ ਰਾਤ ਨੇਤਾਵਾਂ ਨੂੰ ਬਚਾਉਣ ਵਾਸਤੇ ਕਾਨੂੰਨ ਪਾਸ ਹੋ ਸਕਦੇ ਆ ਨਾ, ਤੇ ਇਹੋ ਜਿਹੀ ਚੀਜ਼ ਵਾਸਤੇ ਵੀ ਕਾਨੂੰਨ ਜਿਹੜੇ ਆ ਸਰਕਾਰ ਨੂੰ ਪਾਸ ਕਰਨੇ ਚਾਹੀਦੇ ਆ।
ਪਰ ਅਸੀਂ ਦੇਖਿਆ ਕਿਸੇ ਵੱਡੇ ਲੀਡਰ ਦਾ, ਕਿਸੇ ਨੇਤਾ ਦਾ ਨੇਤਾ ਦਾ ਕਿਸੇ ਪਾਰਟੀ ਦਾ ਕੋਈ ਬਿਆਨ ਨਹੀਂ ਆਉਂਦਾ ਇਸ ਚੀਜ਼ ਤੇ ਲੈ ਕੇ। ਕੀ ਲੱਗਦਾ ਨਹੀਂ ਆ ਨੇਤਾ ਦੇ ਦਿਲ ਹੈ ਨਹੀਂ ਆ, ਲੀਡਰਾਂ ਦੇ ਦਿਲ ਹੈ ਨਹੀਂ ਆ? ਕੀ ਲੱਗਦਾ ਨਹੀਂ ਇਹ ਕਿਸੇ ਨੂੰ ਸਾਹਮਣੇ ਆਉਣਾ ਚਾਹੀਦਾ ਸੀ ਇਹਨਾਂ ਨੂੰ?
ਵੋਟ ਬੈਂਕ, ਮੈਂ ਇੱਕੋ ਗੱਲ ਕਹਾਂਗਾ, ਵੋਟ ਬੈਂਕ। ਰਾਜਨੀਤੀ ਐਡੀ ਕੁੱਤੀ ਚੀਜ਼ ਹੈ ਕਿ ਅੱਖਾਂ ਵੇਖ ਕੇ ਵੀ ਇਹਨਾਂ ਨੂੰ ਨਿਗਾਹ ਵੱਟਣੀ ਪੈਂਦੀ ਹੈ। ਵੋਟ ਬੈਂਕ ਦੀ ਜਿਹੜੀ ਮੂੰਹ ਦੇ ਉੱਤੇ ਚਿੱਪ ਲੱਗੀ ਹੈ, ਉਹ ਕਿੱਦਾਂ ਬੋਲ ਪਤਾ ਇੱਕ ਬਿਆਨ ਚੱਲ ਗਿਆ ਤੇ ਲੱਖ ਪੰਜਾਹ ਹਜ਼ਾਰ ਵੋਟ ਘੱਟ ਜਾਣੀ ਹੈ। ਪਰ ਆਪਾਂ ਹਿਮਾਚਲ ਦੇ ਵਾਂਗੂ, ਇਹ ਸਾਡਾ ਗੁਆਂਢੀ ਸੂਬਾ ਹੀ ਹੈ ਨਾ, ਹਿਮਾਚਲ ਹੈ, ਸਾਡੇ ਨਾਲ ਗੁਆਂਢ ਹੈ, ਉਹਦੇ ਵਿੱਚ ਤੁਸੀਂ ਕੋਈ ਪ੍ਰਵਾਸੀ ਜ਼ਮੀਨ ਨਹੀਂ ਖਰੀਦ ਸਕਦਾ। ਅਸੀਂ ਆਪਣੇ ਪੰਜਾਬੀ ਭਰਾਵਾਂ ਦੇ ਕਾਰੋਬਾਰ ਡੈੱਡ ਕਰਤੇ। ਸਾਰੀਆਂ ਫਰੂਟ ਦੀਆਂ ਰੇਹੜੀਆਂ ਦੇ ਉੱਤੇ ਕਬਜ਼ਾ ਕਿਹਨਾਂ ਦਾ? ਪ੍ਰਵਾਸੀਆਂ ਦਾ। ਸਾਰੀ ਸਬਜ਼ੀ ਦੀਆਂ ਰੇਹੜੀਆਂ ਜਿੰਨੀਆਂ ਵੇਖ ਲਓ, ਕਬਜ਼ਾ ਕਿਹਨਾਂ ਦਾ? ਪ੍ਰਵਾਸੀਆਂ ਦਾ। ਕਿ ਇਹ ਖਾਣ ਪੀਣ ਫਾਸਟ ਫੂਡ ਦੀ ਗੱਲ ਕਰ ਲਓ, ਚਾਟ ਦੀ ਗੱਲ ਕਰ ਲਓ, ਵੱਡੀਆਂ ਵੱਡੀਆਂ ਮਿੱਲਾਂ ਦੇ ਵਿੱਚ ਕੰਮ ਕਰ ਲਓ, ਤੇ ਤੁਸੀਂ ਵੇਖੋ ਕਬਜ਼ਾ ਜਿਹੜਾ ਵਾ ਪ੍ਰਵਾਸੀਆਂ ਦਾ ਵਾ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਕਿਹੜੇ ਪ੍ਰਵਾਸੀ ਵੀਰ ਨੇ ਕਿਹਾ ਵਾ ਕਿ ਜੀ ਉਸ ਬੰਦੇ ਨੂੰ ਸਜ਼ਾ ਦਿਓ, ਮਾਰੋ ਗੋਲੀ, ਆਪਾਂ ਸ- ਨਾਲ ਆ ਤੁਹਾਡੇ? ਜਦੋਂ ਪ੍ਰਵਾ ਪੰਜਾਬ ਦੇ ਉੱਤੇ ਕੋਈ ਭੀੜ ਆ ਜਾਂਦੀ ਹੈ, ਹੜ੍ਹ ਆ ਜਾਂਦਾ, ਪੰਜਾਬ ਦੇ ਉੱਤੇ ਕੋਈ ਅ, ਜੰਗ ਦਾ ਮਾਹੌਲ ਬਣ ਜਾਏ ਪਾਕਿਸਤਾਨ ਨਾਲ, ਤੇ ਇਸ ਪਹਿਲੇ ਝੋਲਾ ਚੁੱਕ ਕੇ ਕਹਤੇ ਹਮ ਤੋਂ ਚਲੇ ਆਪਣੇ ਦੇਸ਼। ਫਿਰ ਸ- ਰਹਿਣਾ ਇੱਥੇ, ਖਾਣਾ ਇੱਥੇ, ਕੋਠੀਆਂ ਇੱਥੇ, ਕਾਰਾਂ ਇੱਥੇ ਇਹਨਾਂ ਦੀਆਂ। ਤੇ ਤੁਸੀਂ ਵੇਖੋ ਕਿ ਇਹਨਾਂ ਨੂੰ ਕੋਈ ਪੰਜਾਬ ਦਾ ਦਰਦ ਨਹੀਂ। ਤੇ ਤੁਸੀਂ ਸਾਡੇ ਸਿਰ ਤੇ ਰਾਜ ਵੀ ਕਰੋ, ਸਾਡੇ ਪੰਜਾਬ ਦੇ ਵਿੱਚ ਰਹੋ ਤੇ ਸਾਡੇ ਸਿਰ ਤੇ ਰਾਜ ਕਰੋ, ਇਹ ਪੰਜਾਬ ਕਦੀ ਨਹੀਂ ਜੇ ਕਬੂਲੇਗਾ। ਜੇ ਤੁਸੀਂ ਕਹੋ ਕਿ ਪ੍ਰਵਾਸੀ ਆ ਕੇ ਪੰਜਾਬ ਤੇ ਰਾਜ ਕਰ ਲੈਣ ਜਾਂ ਪੰਜਾਬ ਨੂੰ ਨੱਪ ਲੈਣ, ਇਹ ਪੰਜਾਬ ਦੇ ਬਲੱਡ 'ਚ ਹੀ ਨਹੀਂਗਾ, ਕੋਈ ਪੰਜਾਬ ਨੂੰ ਨੱਪ ਨਹੀਂ ਸਕਦਾ। ਕਿ ਐਸੇ ਬੰਦੇ ਨੂੰ ਸੜਕ ਦੇ ਵਿੱਚ ਖਿਲਾਰ ਕੇ ਗੋਲੀ ਮਾਰੋ ਤੇ ਉਹਦੀ ਲਾਸ਼ ਨੂੰ ਕੁੱਤਿਆਂ ਨੂੰ ਸੁੱਟ ਦਿਓ ਕਿ ਉਹ ਕੁੱਤੇ ਉਹਦੇ ਲਾਸ਼ 'ਚੋਂ ਖਾਣ ਤੇ ਟਰੱਕ ਗੱਡੀਆਂ ਦੇ ਉੱਤੋਂ ਨਿਕਲਣ।
ਅਸੀਂ ਦੇਖਿਆ ਪੰਜਾਬੀ ਵਿਚਾਰਾ ਵਿਹਲਾ ਹੁੰਦਾ ਸ਼ਾਮ ਨੂੰ ਤੇ ਪ੍ਰਵਾਸੀ ਲਾ ਕੇ ਰੇਹੜੀ ਲਾ ਕੇ ਬੈਠਾ ਹੁੰਦਾ ਵਾ, ਤੇ ਸਾਡੇ ਪੰਜਾਬੀ ਭਰਾ ਪੰਜਾਬੀ ਕੋ ਨਹੀਂ ਖਾਣਗੇ, ਉਹ ਕੋਈ ਪ੍ਰਵਾਸੀ ਕੋ ਖਾਣਗੇ, ਭਾਵੇਂ ਉਹ ਗੰਦ ਗੰਦੇ ਹੱਥਾਂ ਨਾਲ ਬਣਾਈ ਜਾਂਦਾ, ਜਿੱਦਾਂ ਮਰਜ਼ੀ ਬਣਾਈ ਦਾ, ਪਰ ਉਹ ਕਹਿਣਗੇ ਸਵਾਦ ਬੜਾ ਲੈ ਲੈ ਕੇ ਬੜਾ ਸਵਾਦ ਬਣਾਇਆ ਵਾ, ਤੇ ਆਪਣੇ ਪਰਿਵਾਰ ਦੇ ਨਾਲ ਜਾ ਖਾਂਦੇ ਨੇ।
ਸ਼ਰਮ ਦਾ ਘਾਟਾ ਸਾਨੂੰ। ਉਹੀ ਪਸੀਨੇ ਚੋਣ ਡੇ ਆ, ਉਹੀ ਹੱਥ ਦੇ ਨਾਲ ਕਾਂਜੀ ਦੇ ਗੋਲ ਗੱਪੇ ਤੁਹਾਨੂੰ ਮਿਲਣ ਡੇ ਆ। ਕਿ ਦੋ ਕੁੜੀਆਂ ਨੇ ਗੋਲ ਗੱਪੇ ਖਾਦੇ, ਉਹ ਐਚ I we positive ਹੋ ਗਏ, ਘਰਦਿਆਂ ਦੇ ਵਿੱਚ ਕਲੇਸ਼ ਪੈ ਗਿਆ, ਉਹਨਾਂ ਨੇ ਘਰਦਿਆਂ ਨਾਲ ਕੁੱਟਿਆ ਕੁੜੀਆਂ ਨੂੰ। ਉਹਨਾਂ ਨੇ ਕਿਹਾ ਕਿ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਸਾਨੂੰ ਨਹੀਂ ਪਤਾ ਪੋਜ਼ੀਟਿਵ ਕਿਵੇਂ ਹੋਏਗੇ। ਉਹ ਪਤਾ ਕੀ ਲੱਗਾ ਕਿ ਉਹ ਜਿੱਥੇ ਭਈਏ ਕੋ ਗੋਲ ਗੱਪੇ ਖਾਂਦੇ ਸੀ ਰੇਹੜੀ ਤੇ, ਉਹਦੇ ਉਹ ਏਡਸ ਸੀ, ਉਹਦੇ ਹੱਥ ਤੇ ਸੱਟ ਲੱਗੀ ਸੀ, ਉਹ ਬਲੱਡ ਜਿਹੜਾ ਵਾ ਉਹਦੇ 'ਚ ਜਾ ਕੇ ਟਰਾਂਸਫਰ ਹੋ ਗਿਆ, ਉਹਨਾਂ ਦੇ ਬਲੱਡ ਦੇ ਨਾਲ ਇਕੱਠ ਹੋ ਗਿਆ ਤੇ ਉਹਨਾਂ ਨੂੰ ਐਚ I ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਪਿਛਲੇ ਦਿਨੀ ਹੁਸ਼ਿਆਰਪੁਰ ਦੇ ਇੱਕ ਨੇੜੇ ਪਿੰਡ ਵਿੱਚ ਇੱਕ ਘਟਨਾ ਵਾਪਰ ਗਈ, ਜਿੱਥੇ ਕਿ ਪ੍ਰਵਾਸੀ ਵੱਲੋਂ ਇੱਕ ਛੋਟੇ ਬੱਚੇ ਨੂੰ ਜਿਸ ਸਭ ਤੋਂ ਪਹਿਲਾਂ ਮੌਤ ਦੇ ਘਾਟ ਉਤਾਰਿਆ ਗਿਆ ਅਤੇ ਤੁਸੀਂ ਦੇਖ ਸਕਦੇ ਹੋ, ਅਤੇ ਉਸ ਤੋਂ ਪਹਿਲਾਂ ਉਸ ਦੇ ਨਾਲ ਗਲਤ ਕੰਮ ਕੀਤਾ ਗਿਆ, ਉਸ ਦੇ ਨਾਲ ਰੇਪ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਜਿਹੜੀ ਆ ਮੌਤ ਜਿਹੜੀ ਆ ਉਸ ਨੂੰ ਬਹੁਤ ਦਰਦਨਾਕ ਬੱਚੇ ਨੂੰ ਮੌਤ ਦਿੱਤੀ ਗਈ ਆ। ਉਸ ਨੂੰ ਲੈ ਕੇ ਪੂਰੇ ਪੰਜਾਬ 'ਚ ਬੜਾ ਸੋਗ ਦੀ ਲਹਿਰ ਵੀ ਆ ਅਤੇ ਤੁਸੀਂ ਦੇਖਿਆ ਕਿਸ ਤਰ੍ਹਾਂ ਹੁਸ਼ਿਆਰਪੁਰ ਦੇ ਇਲਾਕੇ ਵਿੱਚ ਗਲੀਆਂ, ਬਾਜ਼ਾਰ, ਦੁਕਾਨਾਂ ਜਿਹੜੀਆਂ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ ਵਾ। ਇਸ ਤਮਾਮ ਮੁੱਦੇ ਦਾ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਤਿਆਰ ਨੇ ਬੰਟੀ ਚਾਟੀਵਿੰਡ, ਜਿਹੜੇ ਕਿ ਨੌਜਵਾਨ ਅਕਸਰ ਸਮਾਜ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਬੰਟੀ ਵੀਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ punjabi lok channel ਜੀ।
ਬਹੁਤ ਬਹੁਤ ਧੰਨਵਾਦ ਹੈ ਗਰੇਵਾਲ ਸਾਹਿਬ ਤੁਹਾਡਾ, punjabi lok channel ਦਾ, ਜੋ ਪੰਜਾਬ ਦੀ ਇਸ ਟਾਈਮ ਤੇ ਸੱਚੀ ਆਵਾਜ਼। ਜਿਹੜੇ ਮੈਂ punjabi lok channel ਵੇਖਦਾ ਵਾਂ, ਉਹ ਮੁੱਦੇ ਤੁਸੀਂ ਚੁੱਕਦੇ ਹੋ ਜਿਹੜੇ ਕਿ ਆਮ ਲੋਕਾਂ ਦੇ ਮੁੱਦੇ ਆ ਔਰ ਆਮ ਦੇਖਣ ਨੂੰ ਵੀ ਨਹੀਂ ਮਿਲਦੇ, ਔਰ ਬੜੀ ਨਿਰ ਨਿਡਰਤਾ ਦੇ ਨਾਲ ਜਿਹੜੇ ਤੁਸੀਂ ਉਹ ਮੁੱਦੇ ਚੁੱਕਦੇ ਹੋ। ਬੜਾ ਧੰਨਵਾਦ ਹੈ punjabi lok channel ਦਾ ਔਰ ਤੁਹਾਡਾ ਵੀ।
ਤੇ ਮੈਨੂੰ ਦੱਸੋ ਬੰਟੀ ਭਾਈ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹੁਸ਼ਿਆਰਪੁਰ 'ਚ ਘਟਨਾ ਵਾਪਰੀ ਆ, ਇੱਕ ਛੋਟੇ ਜਿਹੇ ਬੱਚੇ ਨੂੰ ਪ੍ਰਵਾਸੀ ਨੇ ਦਰਦਨਾਕ ਮੌਤ ਦਿੱਤੀ ਆ। ਉਸ ਦਾ ਪਹਿਲਾਂ ਰੇਪ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਉਸ ਨੂੰ ਮਾਰਿਆ ਜਾਂਦਾ, ਉਸ ਦੀ ਮੌਤ ਦੇ ਘਾਟ, ਅਤੇ ਉਸ ਤੋਂ ਬਾਅਦ ਜਿਹੜੀ ਫੋਟੋਆਂ ਵਾਇਰਲ ਹੋਈਆਂ, ਤੁਸੀਂ ਦੇਖ ਸਕਦੇ ਹੋ, ਤੁਸੀਂ ਵੀ ਇੱਕ ਪਿਤਾ ਹੋ ਤੇ ਫੋਟੋਆਂ ਜਦੋਂ ਨਸ਼ਰ ਹੋਈਆਂ, ਕਹਿੰਦੇ ਪੁਲਿਸ ਵਾਲੇ ਤੱਕ ਰੋਣ ਲੱਗ ਪਏ, ਪੱਤਰਕਾਰ ਜਿਹੜੇ ਕਿ ਉੱਥੇ ਕਵਰੇਜ ਕਰਨ ਗਏ ਸੀ ਉਹ ਰੋਣ ਲੱਗ ਪਏ, ਐਡੀ ਦਰਦਨਾਕ ਮੌਤ ਦਿੱਤੀ ਗਈ ਆ। ਕੀ ਕਹਿਣਾ ਚਾਹੋਗੇ ਇਸ ਚੀਜ਼ ਤੇ?
ਹੈਵਾਨੀਅਤ ਦੀ ਕੋਈ ਹੱਦ ਹੋਵੇ ਤੇ ਅੱਜ ਦੇ ਅਗਰ ਸਮੇਂ ਦੇ ਵਿੱਚ ਵੇਖਣਾ ਹੋਵੇ ਤੇ ਮੇਰਾ ਨਹੀਂ ਖਿਆਲ ਕਿ ਇਹੋ ਜਿਹੀਆਂ ਚੀਜ਼ਾਂ ਤੋਂ ਉੱਪਰ ਕੁਝ ਹੋ ਸਕਦਾ। ਤੁਸੀਂ ਦੇਖੋ, ਛੋਟੇ ਜਿਹੇ ਬੱਚੇ ਨੂੰ, ਚਾਰ ਪੰਜ ਸਾਲ ਦੇ ਬੱਚੇ ਨੂੰ ਵੇਖ ਕੇ ਨਾ ਕੋਈ ਮਤਲਬ ਕਹੋ ਨਾ ਕੋਈ ਬੜਾ ਹੀ ਗੰਦੀ ਨੀਤ ਜਾਂ ਰਾਖਸ਼ਸ ਵ੍ਰਿਤੀ ਵਾਲਾ ਬੰਦਾ ਵੀ ਹੋਵੇ ਨਾ, ਤੇ ਉਹਦੇ ਮਨ 'ਚ ਵੀ ਇੱਕ ਵਾਰੀ ਮਾਸੂਮੀਅਤ ਨੂੰ ਵੇਖ ਕੇ ਨਾ ਆ ਜਾਂਦਾ ਵਾ ਕਿ ਬੱਚਾ ਹੈਗਾ ਵਾ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਤੁਸੀਂ ਵੀ ਬੱਚੇ ਵਾਲੇ ਹੋ, ਅਸੀਂ ਵੀ ਬੱਚੇ ਵਾਲੇ, ਅਸੀਂ ਇਸ ਚੀਜ਼ ਨੂੰ ਦਰਦ ਨੂੰ ਸਮਝ ਸਕਦੇ ਹਾਂ। ਜਦੋਂ ਅਸੀਂ ਉਹਦੀਆਂ ਵਾਇਰਲ ਵੀਡੀਓ ਵੇਖੀਆਂ ਤੇ ਆਪ ਨੂੰ ਤੱਲੋਂ ਮੱਛੀ ਆ ਗਈ, ਯਾਰ ਕੀ ਬਣ ਗਿਆ ਵਾ। ਤੁਸੀਂ ਦੇਖੋ ਕਿ ਉਸ ਬੱਚੇ ਦੇ ਕਹਿੰਦੇ ਪ੍ਰਾਈਵੇਟ ਪਾਰਟ 'ਚ ਡਾਂਗ ਦਿੱਤੀ, ਰੋਡ ਦਿੱਤੀ। ਉਸ ਤੋਂ ਬਾਅਦ ਕਹਿੰਦੇ ਉਹਦੇ ਨਾਲ ਪਹਿਲੇ ਉਹਦੇ ਸਿਰ 'ਚ ਇੱਟ ਮਾਰੀ, ਉਹ ਨਹੀਂ ਮਰਿਆ। ਉਸ ਤੋਂ ਬਾਅਦ ਉਹਦਾ ਉਹਦੀ ਉਹਦੀ ਕੈਪਰੀ ਜਾਂ ਪੈਂਟ ਜਿਹੜੀ ਸੀ ਉਹਦੇ ਨਾਲ ਉਹਦਾ ਗਲਾ ਘੋਟਿਆ ਗਿਆ। ਤੁਸੀਂ ਵੇਖੋ ਕਿ ਇਹ ਕਿੱਡੀ ਮਤਲਬ ਇੱਕ ਦਰਿੰਦਗੀ ਦੀ ਹੱਦ ਹੁੰਦੀ ਹੈ। ਤੇ ਉਸ ਕਹਿੰਦੇ ਜਦੋਂ ਉਹਦੀ ਕਿਸੇ ਦਾ ਤੁਸੀਂ ਗਲਾ ਘੋਟਦੇ ਨਾ ਤੇ ਉਹਦੇ ਜਿਹੜੀਆਂ ਆਪਣੇ ਆਪ ਨੂੰ ਖਿੱਚ ਪੈਂਦੀ ਉਹਦੇ, ਉਹਨੇ ਜੀਭ ਆਪਣੀ ਦੰਦਾਂ ਦੀ ਜੀਭ ਇੰਨੀ ਜ਼ੋਰ ਦੀ ਨੱਪਦੀ ਕਿ ਉਹਦੀ ਜਿਹੜੀ ਜ਼ਬਾਨ ਹੈ ਉਹ ਵੀ ਟੁੱਕੀ ਗਈ। ਤੁਸੀਂ ਵੇਖੋ ਕਿ ਐਂਡ ਇਸ ਤੋਂ ਉੱਪਰ ਇਸ ਤੋਂ ਉੱਪਰ ਕ੍ਰਾਈਮ ਘਟਨਾ ਨਹੀਂ ਹੋ ਸਕਦੀ। ਔਰ ਸਾਡੇ ਦੇਸ਼ ਦੇ ਵਿੱਚ ਛੋਟੇ ਬੱਚਿਆਂ ਨਾਲ ਅਗਰ ਕੋਈ ਗਲਤ ਕੰਮ ਕਰਦਾ ਤੇ ਬੜੇ ਵਧੀਆ ਕਾਨੂੰਨ ਬਣੇ ਨੇ ਔਰ ਉਹਦੇ ਸਖਤ ਧਾਰਾਵਾਂ ਦੇ ਉੱਤੇ ਸਜ਼ਾ ਵੀ ਹੁੰਦੀ ਹੈ। ਪਰ ਇਹ ਗੱਲਾਂ ਜਿਹੜੀਆਂ ਨਾ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋ ਗਏ ਹੁਣ ਬਹੁਤ ਜ਼ਿਆਦਾ, ਸੋਸ਼ਲ ਮੀਡੀਆ ਦੇ ਉੱਤੇ ਫੋਟੋਆਂ ਵਾਇਰਲ ਹੋ ਰਹੀਆਂ ਵਾ, ਗਲਤ ਕੰਮ ਹੋਇਆ ਜੀ, ਸਜ਼ਾ ਹੋਣੀ ਚਾਹੀਦੀ ਹੈ ਜੀ, ਪ੍ਰਵਾਸੀਆਂ ਨਾਲ ਇੰਝ ਕਰ ਦਿਓ, ਉਂਝ ਕਰ ਦਿਓ। ਇਹ ਸਾਡੇ ਸਾਡੇ ਦੇਸ਼ ਦੇ ਵਿੱਚ ਜਿਹੜਾ ਕੰਮ ਨਾ ਇਹ ਗੱਲਾਂ ਦਾ ਨਹੀਂ ਹੋ ਸਕਦਾ। ਜਦੋਂ ਕੋਈ ਹੋਰ ਖਬਰ ਵਾਇਰਲ ਹੋਣੀ, ਆਪਾਂ ਉਸ ਪਾਸੇ ਨੂੰ ਤੁਰ ਪੈਣਾ। ਇਹ ਮੈਂ ਸਾਨੂੰ ਪੰਜਾਬੀਆਂ ਨੂੰ ਫਟਕਾਰ ਆ ਸਾਡੀ ਕਿ ਤੁਸੀਂ ਇਕੱਲਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਜਾ ਕੇ ਜ਼ੋਰ ਨਾ ਪਾਈਏ, ਇਹ ਕਾਨੂੰਨ ਬਣੇ, ਇਸ ਤਰ੍ਹਾਂ ਦੇ ਕੋਈ ਉਪਰਾਲੇ ਕਰੀਏ ਜਿਹੜਾ ਕਿ ਸਰਕਾਰਾਂ ਨੂੰ ਇਹ ਕਾਨੂੰਨ ਬਣਾਉਣੇ ਪੈਣ। ਤੁਸੀਂ ਦੇਖੋ ਕਿ ਇਹੋ ਜਿਹੇ ਬੰਦੇ ਨੂੰ ਸੜਕ ਦੇ ਉੱਤੇ ਆਪਾਂ ਕਹਿ ਦਿੰਦਾ, ਮੈਂ ਹੁਣੇ ਕਹਿੰਦਾ ਕਿ ਉਹਨੂੰ ਸੜਕ ਤੇ ਖਿਲਾਰ ਕੇ ਗੋਲੀ ਮਾਰਨੀ ਚਾਹੀਦੀ ਹੈ।
ਚੰਗਾ ਉਸ ਬੰਦੇ ਉਹਦੇ ਉਹਦੇ ਜਿਹੜਾ ਉਹਦਾ ਮਰਿਆ ਹੋਇਆ ਸਰੀਰ ਵੀ ਹੈ ਨਾ, ਉਹਨੇ ਵੀ ਜ਼ਮੀਨ ਦੇ ਉੱਤੇ ਘਸੀਟਣਾ ਚਾਹੀਦਾ ਵਾ ਕਿ ਜਿੰਨੀ ਬ- ਬਰਬਰਤਾ ਉਹਨੇ ਕਿਸੇ ਦੂਜੇ ਨਾਲ ਕੀਤੀ, ਉਹਨੂੰ ਆਪ ਦੇ ਨਾਲ ਹੋਵੇ, ਤੁਹਾਨੂੰ ਪਤਾ ਚੱਲੇ। ਔਰ ਜਿਹੜੇ ਉਹ ਉਹਦੀ ਵ- ਦਿਮਾ- ਉਹਦੀ ਸੋਚ ਵਾਲੇ ਬੰਦੇ ਆ ਨਾ, ਉਹਨਾਂ ਨੂੰ ਅਕਲ ਆ ਜਾਵੇ ਕਿ ਸਾਡੇ ਦੇਸ਼ ਦੇ ਵਿੱਚ ਇਹੋ ਜਿਹਾ ਕੰਮ ਕਰਾਂਗੇ ਪੰਜਾਬ ਦੇ ਵਿੱਚ ਤੇ ਇਹ ਵਾਲਾ ਕੰਮ ਔਰ ਇਹ ਹੋਏਗਾ ਕਿਵੇਂ? ਇਹਦੇ ਵਾਸਤੇ ਜਿਹੜੇ ਕਾਨੂੰਨ ਹੋਰ ਸਖਤ ਜਿਹੜੇ ਕਾਨੂੰਨ ਪਾਸ ਕਰਨੇ ਚਾ ਪੈਣਗੇ। ਜੇ ਸੰਸਦ ਦੇ ਵਿੱਚ ਰਾਤੋਂ ਰਾਤ ਨੇਤਾਵਾਂ ਨੂੰ ਬਚਾਉਣ ਵਾਸਤੇ ਕਾਨੂੰਨ ਪਾਸ ਹੋ ਸਕਦੇ ਆ ਨਾ, ਤੇ ਇਹੋ ਜਿਹੀ ਚੀਜ਼ ਵਾਸਤੇ ਵੀ ਕਾਨੂੰਨ ਜਿਹੜੇ ਆ ਸਰਕਾਰ ਨੂੰ ਪਾਸ ਕਰਨੇ ਚਾਹੀਦੇ ਆ ਕਿ ਇਹੋ ਜਿਹੇ ਬੰਦੇ ਨਾਲ ਇਹੋ ਜਿਹੀ ਇਹ ਜਿਹੋ ਜਿਹਾ ਉਹਨੇ ਕੀਤਾ ਕਿਸੇ ਦੇ ਨਾਲ, ਉਹੋ ਜਿਹੀ ਉਹਦੇ ਨਾਲ ਕਾ- ਜਦੋਂ ਕਾਰਵਾਈ ਹੋਏ ਤਾਂ ਉਹਨੂੰ ਵੀ ਅਕਲ ਆ- ਜਿਹੜੇ ਉਹਦੇ ਵੇਖਣ ਵਾਲੇ ਆ ਉਹਨਾਂ ਨੂੰ ਵੀ ਅਕਲ ਆਵੇ ਕਿ ਆਪਾਂ ਇਹ ਕੰਮ ਕਰਨ ਤੋਂ ਪਹਿਲਾਂ ਰੂਹ ਕੰਬ ਜਾਵੇ ਕਿਸੇ ਬੰਦੇ ਦੀ ਗੁਨਾਹਗਾਰ ਦੀ, ਕਿ ਜੇ ਇਹ ਛੋਟੇ ਜਿਹੇ ਬੱਚੇ ਨਾਲ ਤੁਸੀਂ ਦੇਖੋ ਕਿ ਮਨ ਭਰ ਆਂਦਾ ਵਾ। ਇਹੋ ਜਿਹੇ ਬੱਚੇ ਦਾ ਹਾਲਾਤ ਵੇਖ ਕੇ, ਉਹਦੇ ਬੱਚੇ ਦੇ ਹਾਲਾਤ ਵੇਖ ਕੇ ਖੁਦ ਦਾ ਮਨ ਰੋਇਆ ਕਿ ਕੀ ਆਹੀ ਕੀ ਬਣ ਗਿਆ। ਇਨਸਾਨ ਇਨਸਾਨ ਹੀ ਆਪਾਂ ਕਿ ਕੋਈ ਜਾਨਵਰ ਹੋ ਗਏ ਆ? ਮੈਂ ਤਾਂ ਕਮਾਲ ਹੋ ਗਈ, ਜਾਨਵਰ ਵੀ ਇੰਜ ਦੇ ਕੰਮ ਨਹੀਂ ਕਿਸੇ ਦੇ ਨਾਲ ਕਰਦੇ।
ਬੰਟੀ ਭਾਜੀ, ਤੁਹਾਡਾ ਮਨ ਭਰ ਆਇਆ ਵਾ, ਸਾਡਾ ਮਨ ਭਰ ਆਇਆ, ਪੁਲਿਸ ਪ੍ਰਸ਼ਾਸਨ ਜਿਹੜੇ ਮੌਕੇ ਤੇ ਗਏ ਸੀ ਉਹਨਾਂ ਦਾ ਮਨ ਭਰ ਆਇਆ, ਮੀਡੀਆ ਕਰਮੀ ਜਿਹੜੀ ਕਵਰੇਜ ਕਰਨ ਗਏ ਸੀ ਉਹ ਉਹਨਾਂ ਦਾ ਮਨ ਭਰ ਆਇਆ। ਅਸੀਂ ਦੇਖਿਆ ਲੋਕਾਂ ਦੇ ਮਨ ਭਰ ਗਏ ਨੇ। ਹੁਸ਼ਿਆਰਪੁਰ ਤੋਂ ਲੋਕ, ਪੂਰੇ ਪੰਜਾਬ ਵਿੱਚ ਲੋਕ ਘਰੇ ਰੋ ਰਹੇ ਨੇ ਵੀ ਯਾਰ ਐਡੀ ਵੱਡੀ ਦਰਦਨਾਕ, ਐਡੀ ਬਹੁਤ ਮਾੜੀ ਗੱਲ, ਉਹ ਦਰਦਨਾਕ ਜਿਹੜੀ ਮੌਤ ਉਸ ਬੱਚੇ ਨੂੰ ਦਿੱਤੀ ਗਈ, ਉਸ ਬੱਚੇ ਦਾ ਕਸੂਰ ਕੀ ਸੀ ਹੈ? ਪਰ ਅਸੀਂ ਦੇਖਿਆ ਕਿਸੇ ਵੱਡੇ ਲੀਡਰ ਦਾ, ਕਿਸੇ ਨੇਤਾ ਦਾ ਨੇਤਾ ਦਾ ਕਿਸੇ ਪਾਰਟੀ ਦਾ ਕੋਈ ਬਿਆਨ ਨਹੀਂ ਹੁੰਦਾ ਇਸ ਚੀਜ਼ ਤੇ ਲੈ ਕੇ। ਕੀ ਲੱਗਦਾ ਨਹੀਂ ਆ ਨੇਤਾ ਦੇ ਦਿਲ ਹੈ ਨਹੀਂ ਆ, ਲੀਡਰਾਂ ਦੇ ਦਿਲ ਹੈ ਨਹੀਂ ਆ? ਕੀ ਲੱਗਦਾ ਨਹੀਂ ਇਹ ਕਿਸੇ ਨੂੰ ਸਾਹਮਣੇ ਆਉਣਾ ਚਾਹੀਦਾ ਸੀ ਇਹਨਾਂ ਨੂੰ?
ਵੋਟ ਬੈਂਕ, ਮੈਂ ਇੱਕੋ ਗੱਲ ਕਹਾਂਗਾ, ਵੋਟ ਬੈਂਕ। ਰਾਜਨੀਤੀ ਐਡੀ ਕੁੱਤੀ ਚੀਜ਼ ਹੈ ਕਿ ਅੱਖਾਂ ਵੇਖ ਕੇ ਵੀ ਇਹਨਾਂ ਨੂੰ ਨਿਗਾਹ ਵੱਟਣੀ ਪੈਂਦੀ ਹੈ। ਉਹਨਾਂ ਦਾ ਵੀ ਦਿਲ ਦੁਖਿਆ ਹੋਏਗਾ, ਉਹ ਵੀ ਇਸ ਚੀਜ਼ ਨੂੰ ਵੇਖ ਕੇ ਰੋਏ ਹੋਣਗੇ। ਮੈਂ ਨਹੀਂ ਕਹਿ ਸਕਦਾ ਕਿ ਲੀਡਰਾਂ ਨੇ ਕਦੀ ਉਹਨੂੰ ਫੋਟੋ ਦੀ ਵੇਖ ਕੇ ਜਾਂ ਉਹਦੇ ਮਾਪੇ ਉਹਦੇ ਜਾਂ ਉਹਦੇ ਛੋਟੀ ਉਹਦੀ ਵੱਡੀ ਭੈਣ ਦਾ ਇੰਟਰਵਿਊ, ਵੱਡੀ ਭੈਣ ਕਾਹਦੀ, ਉਹ ਵਿਚਾਰਾ ਚਾਰ ਪੰਜ ਸਾਲ ਦਾ ਹੀ, ਉਹ ਛੇ ਸਾਲ ਦੀ ਹੋਏਗੀ, ਤੇ ਉਹ ਨਿੱਕੀ ਜਿਹੀ ਕੁੜੀ ਦਾ ਵੇਖ ਕੇ ਮਨ ਸਾਡਾ ਜਾਨਵਰਾਂ ਦਾ ਵੀ ਮਨ ਲੁੰਦਰ ਜਾਵੇ, ਇਹੋ ਜਿਹੀ ਉਸ ਬੰਦ ਉਹਦੀ ਇੰਟਰਵਿਊ ਗਈ ਤੇ ਲੀਡਰਾਂ ਦਾ ਵੇਖ ਕੇ ਨਹੀਂ ਹੋਇਆ। ਪਰ ਕੀ ਕਰਨ ਹੁਣ, ਵੋਟ ਬੈਂਕ ਦੀ ਜਿਹੜੀ ਮੂੰਹ ਦੇ ਉੱਤੇ ਚਿੱਪ ਲੱਗੀ ਹੈ, ਉਹ ਕਿੱਦਾਂ ਬੋਲ ਪਤਾ ਇੱਕ ਬਿਆਨ ਚੱਲ ਗਿਆ ਤੇ ਲੱਖ ਪੰਜਾਹ ਹਜ਼ਾਰ ਵੋਟ ਘੱਟ ਜਾਣੀ ਹੈ ਪਾਰਟੀ ਦੀ। ਕੋਈ ਪਾਰਟੀ ਇਸ ਕਰਕੇ ਇਸ ਉੱਤੇ ਬਿਆਨ ਦੇ ਕੇ ਰਾਜੀ ਨਹੀਂ ਸੀਗੀ। ਪਰ ਬੜੀ ਮ- ਮੰਦਭਾਗੀ ਘਟਨਾ ਔਰ ਬੜੇ ਮੰਦਭਾਗੇ ਵਿਚਾਰ ਹੈ। ਜੇ ਅਸੀਂ ਪੰਜਾਬ ਦੇ ਹੋ ਕੇ, ਪੰਜਾਬ ਦਾ ਖਾ ਕੇ, ਪੰਜਾਬ ਦੇ ਲੋਕਾਂ ਦੇ ਵਿੱਚ ਰਹਿ ਕੇ ਜੇ ਪੰਜਾਬ ਦੀ ਗੱਲ ਨਾ ਕੀਤੀ, ਪਰ ਚਾਹੇ ਅਸੀਂ ਕੋਈ ਲੀਡਰ ਆ, ਚਾਹੇ ਸਮਾਜ ਸੇਵੀ, ਹੁਣ ਮੈਂ ਸਮਾਜ ਸੇਵਕ ਕਰਦਾ ਤੇ ਮੇਰੇ ਇਸ ਬਿਆਨ ਦੇ ਨਾਲ ਮੈਂ ਵੀ ਸੋਚਾਂਗਾ ਮੇਰੇ ਜਿਹੜੇ ਉਹ ਜਿਨ੍ਹਾਂ ਨੇ ਵੇਖਣੀ ਹੈ ਵੀਡੀਓ ਪ੍ਰਵਾਸੀਆਂ ਨੇ, ਮੇਰੇ ਵੀ ਕੋਈ ਜਾਣ ਜਾਣਕਾਰ ਹੋਣਗੇ, ਮੈਨੂੰ ਵੇਖਦੇ ਹੋਣਗੇ ਰੋਜ਼, ਉਹ ਮੇਰੇ ਵੀ ਵੈਰੀ ਬਣਨਗੇ ਕਿ ਇਸ ਬੰਦੇ ਨੇ ਸਾਡਾ ਉੱਥੇ ਬਿਆਨ ਦਿੱਤਾ ਸੀ। ਪਰ ਅਸੀਂ ਪਹਿਲੇ ਪੰਜਾਬ ਨਾਲ ਆ, ਬਾਕੀ ਸਭ ਦੇ ਨਾਲ ਬਾਅਦ ਚੋਂ ਆ। ਕੋਈ ਗੱਲ ਹੋ ਜਾਵੇ, ਪਹਿਲਾਂ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਨਾਲ ਖੜਾਂਗੇ। ਇਹਦੇ 'ਚ ਇਹ- ਇਸ 'ਚ ਤਾਂ ਕੋਈ ਦੋ ਰਾਏ ਨਹੀਂ।
ਪਰ ਦੱਸੋ ਵੀ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਪੰਜਾਬ ਨਾਲ ਖੜੇ ਹੋ ਸਭ ਤੋਂ ਪਹਿਲਾਂ, ਬਾਕੀ ਜਿਹੜਾ ਮਰਜ਼ੀ ਤੁਹਾਡੇ ਨਾਲ ਖੜਾ ਨਾ ਹੋਵੇ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਸਰਕਾਰ ਨੇ, ਲੋਕਾਂ ਨੇ ਚੁਣਿਆ ਵਾ, ਵੋਟਾਂ ਪਾ ਕੇ ਸਰਕਾਰ ਬਣਾਈ ਆ, ਮੁੱਖ ਮੰਤਰੀ ਸਾਹਿਬ ਦਾ ਬਿਆਨ ਆਉਂਦਾ ਵੀ ਭਾਈ ਅਸੀਂ ਪ੍ਰਵਾਸੀਆਂ ਨੂੰ ਅਸੀਂ ਨਹੀਂ ਕੱਢ ਸਕਦੇ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਵੇਖੋ, ਇਹੀ ਜਿਹੜੀ ਆਪਾਂ ਹੁਣੇ ਗੱਲ ਕੀਤੀ, ਬੜਾ ਵਧੀਆ ਇੱਕ ਤੁਸੀਂ ਮੁੱਦਾ ਚੁੱਕਿਆ ਵਾ। ਇਹਨੂੰ ਅਸੀਂ ਥੋੜ੍ਹਾ ਪ੍ਰੈਕਟੀਕਲੀ ਵੇਖੀਏ ਕਿ ਕਾਗਜ਼ਾਂ ਦੇ ਹਿਸਾਬ ਨਾਲ ਕੀ ਹੈ। ਉਹ ਕਹਿੰਦੇ ਆ ਜੀ ਅਸੀਂ ਰੋਕ ਨਹੀਂ ਸਕਦੇ। ਰੋਕ ਕੋਈ ਨਹੀਂ ਸਕਦਾ ਕਿਸੇ ਨੂੰ। ਦੇਸ਼ ਦੇ ਵਿੱਚ ਤੁਸੀਂ ਕਿਤੇ ਵੀ ਸੂਬੇ 'ਚ ਜਾ ਸਕਦੇ ਹੋ, ਪਰ ਆਪਾਂ ਹਿਮਾਚਲ ਦੇ ਵਾਂਗੂ, ਇਹ ਸਾਡਾ ਗੁਆਂਢੀ ਸੂਬਾ ਹੀ ਹੈ ਨਾ, ਹਿਮਾਚਲ ਹੈ, ਸਾਡੇ ਨਾਲ ਗੁਆਂਢ ਹੈ, ਉਹਦੇ ਵਿੱਚ ਤੁਸੀਂ ਕੋਈ ਪ੍ਰਵਾਸੀ ਜ਼ਮੀਨ ਨਹੀਂ ਖਰੀਦ ਸਕਦਾ। ਅਸੀਂ ਆਪਣੇ ਪੰਜਾਬੀ ਭਰਾਵਾਂ ਦੇ ਕਾਰੋਬਾਰ ਡੈੱਡ ਕਰਤੇ। ਸਾਰੀਆਂ ਫਰੂਟ ਦੀਆਂ ਰੇਹੜੀਆਂ ਦੇ ਉੱਤੇ ਕਬਜ਼ਾ ਕਿਹਨਾਂ ਦਾ? ਪ੍ਰਵਾਸੀਆਂ ਦਾ। ਸਾਰੀ ਸਬਜ਼ੀ ਦੀਆਂ ਰੇਹੜੀਆਂ ਜਿੰਨੀਆਂ ਵੇਖ ਲਓ, ਕਬਜ਼ਾ ਕਿਹਨਾਂ ਦਾ? ਪ੍ਰਵਾਸੀਆਂ ਦਾ। ਕਿ ਇਹ ਖਾਣ ਪੀਣ ਫਾਸਟ ਫੂਡ ਦੀ ਗੱਲ ਕਰ ਲਓ, ਚਾਟ ਦੀ ਗੱਲ ਕਰ ਲਓ, ਵੱਡੀਆਂ ਵੱਡੀਆਂ ਮਿੱਲਾਂ ਦੇ ਵਿੱਚ ਕੰਮ ਕਰ ਲਓ, ਤੇ ਤੁਸੀਂ ਵੇਖੋ ਕਬਜ਼ਾ ਜਿਹੜਾ ਵਾ ਪ੍ਰਵਾਸੀਆਂ ਦਾ ਵਾ। ਇਹ ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਅੱਜ ਇੱਕ ਪ੍ਰਵਾਸੀਆਂ ਦੀ ਯੂਨਿਟੀਆਂ ਬਣੀਆਂ ਵਾ, ਆਪਾਂ ਕਹਿੰਦੇ ਕੰਮ ਕਰਦੇ ਆ, ਯੂਨਿਟੀਆਂ ਬਣਾਈਆਂ ਵਾ, ਇੱਕ ਗੱਲ ਅਲੱਗਾ ਵਾ, ਪਰ ਇਹੋ ਜਿਹਾ ਜਦੋਂ ਕੇਸ ਹੋ ਜਾਂਦਾ, ਕਿਹੜੇ ਪ੍ਰਵਾਸੀ ਵੀਰ ਨੇ ਕਿਹਾ ਵਾ ਕਿ ਜੀ ਉਸ ਬੰਦੇ ਨੂੰ ਸਜ਼ਾ ਦਿਓ, ਮਾਰੋ ਗੋਲੀ, ਆਪਾਂ ਨਾਲ ਆ ਤੁਹਾਡੇ? ਜਦੋਂ ਪ੍ਰਵਾ ਪੰਜਾਬ ਦੇ ਉੱਤੇ ਕੋਈ ਭੀੜ ਆ ਜਾਂਦੀ ਹੈ, ਹੜ੍ਹ ਆ ਜਾਂਦਾ, ਪੰਜਾਬ ਦੇ ਉੱਤੇ ਕੋਈ ਜੰਗ ਦਾ ਮਾਹੌਲ ਬਣ ਜਾਏ ਪਾਕਿਸਤਾਨ ਨਾਲ, ਤੇ ਇਸ ਪਹਿਲੇ ਝੋਲਾ ਚੁੱਕ ਕੇ ਕਹਤੇ ਹਮ ਤੋਂ ਚਲੇ ਆਪਣੇ ਦੇਸ਼। ਤੇ ਫਿਰ ਇਹਦਾ ਮਤਲਬ ਸਾਡੇ ਫਿਰ ਰਹਿਣਾ ਇੱਥੇ, ਖਾਣਾ ਇੱਥੇ, ਕੋਠੀਆਂ ਇੱਥੇ, ਕਾਰਾਂ ਇੱਥੇ ਇਹਨਾਂ ਦੀਆਂ। ਤੇ ਜਦੋਂ ਕੋਈ ਗੱਲ ਆ ਗਈ ਪੰਜਾਬ, ਅੱਜ ਮੈਂ ਵਾਂ, ਮੈਂ ਤੁਹਾਨੂੰ ਕਿਹਾ ਮੈਂ ਪੰਜਾਬ ਦੇ ਨਾਲ ਆ ਜੀ। ਪੰਜਾਬ 'ਚ ਜੰਗਾਂ ਹੁੰਦੀਆਂ ਵਾ, ਬਲੈਕ ਆਊਟ ਹੋਏ ਆ, ਹੜ੍ਹਾਂ ਆਈਆਂ, ਅਸੀਂ ਜਾਏ। ਹੁਣ ਮੈਨੂੰ ਦੱਸੋ, ਅਸੀਂ ਤੁਸੀਂ ਹੋ, ਮੈਂ ਵਾਂ, ਅਸੀਂ ਹੜ੍ਹ ਜਿਹੜਾ ਮੁੱਦਾ ਪੰਜਾਬ ਦਾ ਆਉਂਦਾ ਉਹ 'ਚ ਅੱਗੇ ਵੱਧ ਕੇ ਚੜ੍ਹਦੇ ਹਾਂ। ਅਸੀਂ ਕਿਸੇ ਕੋਈ ਲੈਣ ਤੇ ਨਹੀਂ ਡੇ। ਕਿਸੇ ਕੋਈ ਮੰਗਿਆ ਹੋਵੇ ਆਪਾਂ, ਜਾਂ ਤੁਸੀਂ ਕਦੀ ਕਿਹਾ ਹੋਵੇ ਕਿ ਕੋਈ ਖਬਰ ਕੀਤੀ ਹੋਵੇ ਤੇ ਜੀ ਸਾਨੂੰ ਇਹ ਚੀਜ਼ ਦਿਓ, ਸਾਨੂੰ ਲੋੜ ਹੈ। ਆਹ ਸਾਨੂੰ ਲੋੜ ਹੀ ਨਹੀਂ। ਇਹ ਸਾਡਾ ਦਰਦ ਆ। ਅਸੀਂ ਗਰਮੀ ਸਰਦੀ, ਤੁਸੀਂ ਗਰਮੀ ਸਰਦੀਆਂ 'ਚ ਖਬਰ ਕਰਦੇ ਹੋ, ਪੰਜਾਬ ਦੇ ਮੁੱਦੇ ਚੁੱਕਦੇ ਹੋ। ਇਹ ਤੁਹਾਡਾ ਚੈਨਲ ਜਿਹੜਾ ਵਾ, ਇਹ ਪੰਜਾਬ ਪੰਜਾਬ ਦਾ ਦਰਦ ਹੈ ਸਾਨੂੰ ਲੋਕਾਂ ਨੂੰ। ਤੇ ਤੁਸੀਂ ਵੇਖੋ ਕਿ ਇਹਨਾਂ ਨੂੰ ਕੋਈ ਪੰਜਾਬ ਦਾ ਦਰਦ ਨਹੀਂ, ਤੇ ਤੁਸੀਂ ਸਾਡੇ ਸਿਰ ਤੇ ਰਾਜ ਵੀ ਕਰੋ, ਸਾਡੇ ਪੰਜਾਬ ਦੇ ਵਿੱਚ ਰਹੋ ਤੇ ਸਾਡੇ ਸਿਰ ਤੇ ਰਾਜ ਕਰੋ, ਇਹ ਪੰਜਾਬ ਕਦੀ ਨਹੀਂ ਜੇ ਕਬੂਲੇਗਾ। ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਦੱਸਾਂ, ਪੰਜਾਬ ਨੇ ਉਦੋਂ ਜਦੋਂ ਮੁਸ ਮੁਸਲਮਾਨਾਂ ਦਾ ਰਾਜ ਸੀ, ਮੁਗਲਾਂ ਦਾ ਰਾਜ ਸੀਗੇ, ਪੰਜਾਬ ਨੇ ਉਦੋਂ ਵੀ ਕਿਸੇ ਦੀ ਜਿਹੜੀ ਅਧੀਨਤਾ ਸਵੀਕਾਰ ਨਹੀਂ ਕੀਤੀ। ਅੰਗਰੇਜ਼ਾਂ ਦਾ ਰਾਜ ਆਇਆ, ਸਭ ਤੋਂ ਆਖਰ ਦੇ ਉੱਤੇ ਪੰਜਾਬ ਦੇ ਉੱਤੇ ਜਿਹੜਾ ਅੰਗਰੇਜ਼ਾਂ ਦਾ ਕੰਟਰੋਲ ਆਇਆ ਮਹਾਰਾਜਾ ਰਣਜੀਤ ਸਿੰਘ ਦੇ ਡੈਥ ਤੋਂ ਬਾਅਦ, ਪੰਜਾਬ ਨੇ ਕਦੀ ਕਿਸੇ ਦੀ ਗੁਲਾਮੀ ਸਵੀਕਾਰ ਨਹੀਂ ਕੀਤੀ। ਇਹ ਤੇ ਇੱਕ ਗੱਲ ਹੀ ਬੜੀ ਦੂਰ ਦੀ ਹੈ। ਜੇ ਤੁਸੀਂ ਕਹੋ ਕਿ ਪ੍ਰਵਾਸੀ ਆ ਕੇ ਪੰਜਾਬ ਤੇ ਰਾਜ ਕਰ ਲੈਣ ਜਾਂ ਪੰਜਾਬ ਨੂੰ ਨੱਪ ਲੈਣ, ਇਹ ਪੰਜਾਬ ਦੇ ਬਲੱਡ 'ਚ ਹੀ ਨਹੀਂਗਾ, ਕੋਈ ਪੰਜਾਬ ਨੂੰ ਨੱਪ ਨਹੀਂ ਸਕਦਾ। ਔਰ ਜਿਹੜੀ ਇਹ ਘਟਨਾ ਹੋਈ ਹੈ, ਸਾਰਿਆਂ ਦਾ ਸਾਡਾ ਇਹਦੇ ਉੱਤੇ ਇੱਕੋ ਸਟੈਂਡ ਹੋਣਾ ਚਾਹੀਦਾ ਕਿ ਐਸੇ ਬੰਦੇ ਨੂੰ ਸੜਕ ਦੇ ਵਿੱਚ ਖਿਲਾਰ ਕੇ ਗੋਲੀ ਮਾਰੋ ਤੇ ਉਹਦੀ ਲਾਸ਼ ਨੂੰ ਕੁੱਤਿਆਂ ਨੂੰ ਸੁੱਟ ਦਿਓ ਕਿ ਉਹ ਕੁੱਤੇ ਉਹਦੇ ਲਾਸ਼ 'ਚੋਂ ਖਾਣ ਤੇ ਟਰੱਕ ਗੱਡੀਆਂ ਦੇ ਉੱਤੋਂ ਨਿਕਲਣ, ਤਾਂ ਜੋ ਸਾਰੀ ਦੁਨੀਆ ਦੇ ਇੱਕ ਮੈਸੇਜ ਆਵੇ ਕਿ ਇਹ ਛੋਟੇ ਬੱਚਿਆਂ ਦੇ ਨਾਲ, ਛੋਟੇ ਛੋਟੇ ਬੱਚਿਆਂ ਦੇ ਨਾਲ, ਮੈਂ ਕਹਿੰਦਾ ਵਾਂ ਜਾਨਵਰ ਵੀ, ਮੈਂ ਕਹਿੰਦਾ ਤੁਸੀਂ ਸਭ ਤੋਂ ਗੰਦਾ ਕੋਈ ਜਾਨਵਰ ਹੈ ਨਾ, ਉਹਦਾ ਨਾਂ ਵੀ ਲੈ ਲਓ, ਤੇ ਇਹ ਇਨਸਾਨ ਦੀ ਘਟਨਾ ਜਿਹੜੀ ਉਹਦੇ ਤੋਂ ਵੀ ਜਿਹੜੀ ਥੱਲੇ ਥੱਲੇ ਡਿੱਗੀ ਹੋਈ ਘਟਨਾ ਵਾ ਜਿਹੜੀ ਇਹ ਕੀਤੀ ਗਈ ਹੈ।
ਅਸੀਂ ਦੇਖਿਆ ਖਾਸ ਕਰਕੇ ਸਾਨੂੰ ਇਹ ਵੀ ਪਤਾ ਲੱਗਾ ਬੰਟੀ ਜੀ ਭਾਜੀ, ਖਾਸ ਕਰਕੇ ਕਹਿੰਦੇ ਵੀ ਉਹ ਜਿਹੜਾ ਸ਼ਖਸ ਆ ਪ੍ਰਵਾਸੀ, ਕਹਿੰਦੇ ਉੱਤੇ ਪਹਿਲੇ ਵੀ ਮੁਕੱਦਮੇ ਦਰਜ ਸੀ ਉਹਦੇ ਪਿੰਡ ਵਿੱਚ ਅਤੇ ਉੱਥੋਂ ਵੀ ਕ੍ਰਾਈਮ ਕਰਕੇ ਆਇਆ, ਸਜ਼ਾ ਉਸਨੂੰ ਕਹਿੰਦੇ ਮਿਲੀ ਸੀ ਇਸ ਨੂੰ ਲੈ ਕੇ। ਕਿ ਲੱਗਦਾ ਨਹੀਂ ਹੈ ਜਦੋਂ ਪ੍ਰਵਾਸੀ ਕੋਈ ਪੰਜਾਬ ਆਉਂਦਾ, ਪੰਜਾਬ 'ਚ ਰਹਿੰਦਾ ਜਿੱਥੇ ਵੀ ਆ, ਉਹਦਾ ਵੈਰੀਫਿਕੇਸ਼ਨ ਹੋਣਾ ਚਾਹੀਦਾ ਵਾ, ਉਸ ਤੋਂ ਬਾਅਦ ਜਿਹੜੀ ਉਹਨੂੰ ਰਿਹਾਇਸ਼ ਜਾਂ ਉਹਨੂੰ ਇਤਲਾਹ ਕਮਰਾ ਦੇਣਾ ਚਾਹੀਦਾ ਵਾ, ਕਿਉਂਕਿ ਪਿੱਛੇ ਕ੍ਰਾਈਮ ਕਰ ਆਉਂਦੇ ਪਿੰਡਾਂ 'ਚ, ਇੱਥੇ ਆ ਕੇ ਰਹਿਣਾ ਪੈਂਦੇ ਨੇ, ਉਸ ਤੋਂ ਬਾਅਦ ਇੱਥੇ ਕ੍ਰਾਈਮ ਕਰਦੇ ਨੇ, ਇੱਥੋਂ ਫਿਰ ਭੱਜ ਜਾਂਦੇ ਨੇ। ਕਿ ਲੱਗਦਾ ਨਹੀਂ ਇਸ ਤਰ੍ਹਾਂ ਦਾ ਪੰਜਾਬ ਦਾ ਜਾਂ ਉੱਥੋਂ ਦਾ ਮਾਹੌਲ ਖਰਾਬ ਹੋ ਜਾਂਦਾ ਵਾ? ਇਹਨਾਂ ਦਾ ਬਕਾਇਦਾ ਡਾਟਾ ਜਿਹੜਾ ਰੱਖਣਾ ਚਾਹੀਦਾ ਵਾ ਵੀ ਪਿੱਛੇ ਕੋਈ ਕ੍ਰਾਈਮ ਕਰਕੇ ਨਹੀਂ ਆਇਆ, ਜਿੱਥੇ ਰਹਿੰਦਾ ਵਾ ਇੱਥੇ ਵੀ ਕੋਈ ਕ੍ਰਾਈਮ ਤਾਂ ਨਹੀਂ ਕਰਕੇ ਜਾਊਗਾ।
ਬੜੀ ਵਧੀਆ ਤੁਸੀਂ ਗਰੇਵਾਲ ਸਾਹਿਬ ਗੱਲ ਕੀਤੀ ਹੈ। ਇਹ ਜਿਹੜਾ ਡਾਟਾ ਵਾ, ਔਰ ਇਹ ਸਾਡੀ ਵੀ ਜ਼ਿੰਮੇਵਾਰੀ ਹੈ, ਪੁਲਿਸ ਦੇ ਨਾਲ ਨਾਲ ਸਾਡੀ ਜ਼ਿੰਮੇਵਾਰੀ ਹੈ ਕਿ ਸਾਡੇ ਘਰ 'ਚ ਜਾਂ ਸਾਡੇ ਖੇਤਾਂ ਦੇ ਵਿੱਚ ਜਾਂ ਸਾਡੀ ਦੁਕਾਨ ਦੇ ਉੱਤੇ ਜੇ ਕੋਈ ਪ੍ਰਵਾਸੀ ਕੰਮ ਕਰਦਾ, ਤੁਹਾਨੂੰ ਉਹਦੀ ਡਿਟੇਲ ਪਤਾ ਵਾ ਕਿ ਤੁਸੀਂ ਉਹਦੇ ਕੋਲ ਡਿਟੇਲ ਲਈ ਹੈ, ਤੂੰ ਕਿੱਥੋਂ ਆਇਆ ਵਾ, ਕਿੱਦਾਂ ਆਇਆ। ਇਹ ਬੜੀ ਵਧੀਆ ਗੱਲ ਹੈ, ਕਰਨੀ ਚਾਹੀਦੀ ਹੈ। ਔਰ ਦੂਸਰੀ ਗੱਲ ਤੁਹਾਨੂੰ ਮੈਂ ਦੱਸਾਂ, ਪੰਜਾਬੀਆਂ ਨੂੰ ਸੁਚੇਤ ਹੋਣ ਦੀ ਲੋੜ ਕੀ ਹੈ। ਅਸੀਂ ਆਪਣੇ ਕੋਠੀਆਂ, ਕਰੋੜਾਂ ਰੁਪਏ ਦੀਆਂ ਕੋਠੀਆਂ ਖਰ ਉਹ ਬੱਚੇ ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ ਕਹਿ ਸਕਦੇ ਆਪਾਂ ਨਾ, ਬੱਚਿਆਂ ਦਾ ਕੋਈ ਮੁੱਲ ਨਹੀਂ, ਪ੍ਰਵਾਸੀਆਂ ਦੇ ਸਹਾਰੇ ਛੱਡ ਕੇ ਜਿਹੜੇ ਘਰਾਂ ਦੇ ਵਿੱਚ ਨੌਕਰੀਆਂ ਕਰਦੇ ਆ, ਤੁਹਾਡੀ ਰੋਟੀਆਂ ਬਣਾਉਂਦੇ ਆ, ਸਫਾਈਆਂ ਕਰਦੇ, ਜਿਹੜੇ ਤੁਸੀਂ ਨੌਕਰ ਰੱਖੇ ਆ, ਆਪਣਾ ਤੁਸੀਂ ਕਰੋੜਾਂ ਰੁਪਏ ਦੀਆਂ ਚੀਜ਼ਾਂ ਉਹਨਾਂ ਦੇ ਆਸਰੇ ਸੁੱਟ ਕੇ ਜਾਂਦੇ ਹੋ। ਇਹ ਤੁਹਾਡੀ ਸਭ ਤੋਂ ਵੱਡੀ ਗਲਤੀ ਆ। ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਦੇ ਉੱਤੇ ਕੰਟਰੋਲ ਕਰੋ। ਆਪਣੇ ਬੱਚੇ, ਆਪਣੀ ਜਾਇਦਾਦ ਅੱਬਾ ਕਿਸੇ ਪ੍ਰਵਾਸੀ ਦੇ ਸਿਰ ਤੇ ਸੁੱਟ ਕੇ ਨਾ ਜਾਓ। ਉਸ ਤੋਂ ਬਾਅਦ ਅਸੀਂ ਕਰੋੜਾਂ ਰੁਪਏ ਦੀ ਦੁਕਾਨਾਂ ਦਾ ਮਾਲ ਤੁਸੀਂ ਵੇਖ ਲਓ, ਸ਼ਹਿਰਾਂ 'ਚ ਆਪਣੇ ਵੇਖ ਲਓ, ਪ੍ਰਵਾਸੀਆਂ ਦੇ ਸਿਰ ਤੇ ਸੁੱਟ ਸੁੱਟ ਕੇ ਜਾਂਦੇ ਆ। ਪਿੰਡਾਂ ਦੇ ਵਿੱਚ ਕੋਠੀਆਂ ਬਣੀਆਂ, ਕਰੋੜਾਂ ਦੀ ਕੋਠੀਆਂ ਕਿਹਨਾਂ ਦੇ ਸਿਰ ਤੇ ਆ? ਕੌਣ ਦੇਖ ਰੇਖ ਕਰਨ ਡਿਆ ਪਿੱਛੇ? ਸਾਰੇ ਘਰ ਦੇ ਬਾਹਰ ਪਿੱਛੋਂ ਕੌਣ ਵੇਖਣ ਡਿਆ ਵਾ? ਤੇ ਜੇ ਅਸੀਂ ਪੰਜਾਬੀ ਰੱਖਣ ਦੀ ਗੱਲ ਕਰ ਲਈਏ, ਅਸੀਂ ਕਹਿੰਦੇ ਨਹੀਂ ਯਾਰ, ਪੰਜਾਬੀ ਬੰਦਾ ਨਹੀਂ ਰੱਖਣਾ। ਬਹਿਰਿਆਂ ਦੀ ਗੱਲ ਕਰ ਲਓ, ਅੱਜ ਅਸੀਂ ਰੈਸ- ਵੱਡੇ ਰਿਜ਼ੋਰਟਾਂ ਦੇ ਵਿੱਚ ਜਾਂਦੇ ਹਾਂ, ਜਦੋਂ ਵਿਆਹ ਫੰਕਸ਼ਨਾਂ 'ਚ ਸਭ ਤੋਂ ਜ਼ਿਆਦਾ ਰੱਖੇ ਉਹਨਾਂ ਨੇ ਬਹਿ- ਉੱਥੇ ਬਹਿਰੇ ਜਿਹੜਾ ਪੰਜਾਬੀ, ਉਹ ਕਹਿੰਦੇ ਜੀ ਆਪਣਾ ਪੰਜਾਬੀ ਨਹੀਂ ਰੱਖੇ। ਉਹ ਕਹਿੰਦੇ ਜੀ ਪੰਜਾਬੀ ਖਰਾਬ ਕਰਦੇ ਆ, ਭਈਏ ਆ, ਇਹਨਾਂ ਨੂੰ ਦਬਕਾ ਵੀ ਮਾਰ ਲੈਂਦੇ ਆ। ਪਰ ਇਹੀ ਚੀਜ਼ਾਂ ਜਿਹੜੀਆਂ ਦਬਕਾ ਵੀ ਤੁਸੀਂ ਸੋਚਦੇ ਅਸੀਂ ਮਾਰ ਲਾਂਗੇ, ਉਹੀ ਚੀਜ਼ਾਂ ਨੂੰ ਤੁਹਾਨੂੰ ਉਹਨਾਂ ਨੇ ਤੁਹਾਡੇ ਗਲੇ ਪੈਂਦੇ ਆ। ਪੰਜਾਬੀਏ ਮਾਰਦੇ ਉਹਨਾਂ ਨੂੰ ਦਬਕਾ ਪੁਰਾਣੇ ਹਿਸਾਬ ਨਾਲ, ਉਹ ਕਹਿੰਦੇ ਬਾਬੂ ਜੀ ਹਮ ਅਬ ਤਾਂ ਹਮ ਪੰਜਾਬੀ ਹੈ, ਤੁਮ ਕਹਾਂ ਸੇ ਪੰਜਾਬੀ ਹੋ ਗਏ? ਅਬ ਤੇ ਇਹ ਗੱਲ ਹੋ ਗਈ ਹੈ।
ਪਰ ਕੀ ਲੱਗਦਾ ਨਹੀਂ ਕਿ ਕਸੂਰ ਸਾਡਾ ਵੀ ਪੰਜਾਬੀਆਂ ਦਾ ਖਾਸ ਕਰਕੇ ਆ? ਅਸੀਂ ਦੇਖਿਆ ਜਦੋਂ ਕਿਤੇ ਝੋਨਾ ਲਾਉਣਾ ਹੁੰਦਾ, ਜਦੋਂ ਕਿਤੇ ਕਣਕਾਂ ਲੱਗਦੀਆਂ ਨੇ, ਤੇ ਅਸੀਂ ਦੇਖਿਆ ਸਟੇਸ਼ਨਾਂ ਉੱਤੇ ਪੰਜਾਬੀ ਸਾਡਾ ਜਿਹੜਾ ਭਾਈਚਾਰਾ ਵਾ ਸਭ ਤੋਂ ਵੱਡਾ ਪਹੁੰਚਦਾ ਉੱਥੇ ਜਾ ਕੇ ਵੀ ਭਾਈ ਪ੍ਰਵਾਸੀ ਆ ਰਹੇ ਨੇ, ਉਹਨਾਂ ਨੂੰ ਲਿਆਉਣਾ ਵਾ, ਇੱਥੇ ਝੋਨਾ ਲਵਾਉਣਾ ਵਾ, ਇੱਥੇ ਕਣਕ ਲਵਾਉਣੀ ਉਹਨਾਂ ਕੋਲ। ਕੀ ਲੱਗਦਾ ਨਹੀਂ ਸਾਡਾ ਵੱਡਾ ਕਸੂਰ ਆ? ਉਸ ਤੋਂ ਬਾਅਦ ਕੀ ਗੱਲ ਅਸੀਂ ਭਈਆਂ ਕੋਈ ਲਵਾ ਸਕਦੇ ਹਾਂ ਝੋਨਾ, ਹੋਰ ਪੰਜਾਬੀ ਨਹੀਂ ਝੋਨਾ ਲਾ ਸਕਦਾ? ਇਹ ਸਾਡਾ ਕਸੂਰ ਨਹੀਂ ਲੱਗਦਾ ਕਿਤੇ ਹੈਗਾ?
ਕਸੂਰ ਹੀ ਸਾਡਾ ਹੈ। ਤੁਹਾਡੀ ਮੈਂ ਇੱਕ ਗੱਲ 'ਚ ਦਰੁਸਤੀ ਕਰ ਦੇਵਾਂ, ਤੁਸੀਂ ਪੱਤਰਕਾਰ ਜੇ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ। ਜਦੋਂ ਝੋਨੇ ਦਾ ਸੀਜ਼ਨ ਆਂਦਾ, ਅੰਮ੍ਰਿਤਸਰ ਸਟੇਸ਼ਨ ਤੇ ਚੱਲ ਜਿਓ, ਸਰਦਾਰ ਜੀ ਜਾਂ ਕੋਈ ਸਰਦਾਰ ਜੀ ਕਹਿ ਲਓ ਜਾਂ ਕੋਈ ਦੂਜੇ ਹਿੰਦੂ ਜੈਂਟਲਮੈਨ ਵੀ ਜਿਹੜੇ ਖੇਤੀ ਦਾ ਕੰਮ ਕਰਦੇ ਆ, ਉਹਦੇ ਬਾਹਰ ਕਾਰਾਂ ਲਾ ਕੇ ਆਪਣੀਆਂ ਵੀਹ ਵੀਹ ਲੱਖ ਦੀਆਂ ਤੇ ਭਈਆਂ ਨੂੰ ਕਹਿਣਗੇ ਬੈਠੋ ਚਲੀਏ, ਨਾਲ ਰਾਹ ਦੇ ਵਿੱਚ ਉੱਥੇ ਰੈਸਟੋਰੈਂਟ ਢਾਬੇ ਤੇ ਰੋਕਣਗੇ, ਨਾਲੇ ਉੱਥੇ ਚਾਹ ਠੰਡਾ ਵੀ ਪਿਲਾਉਣਗੇ, ਹਮਨੇ ਝੋਨਾ ਲਗਾਣਾ, ਚਲੋ ਚਲੇ।
ਠੰਡੇ ਪਿਉਂਗੇ।
ਗੱਡੀਆਂ ਦੇ ਵਿੱਚ ਆਪਦੀਆਂ ਗੱਡੀਆਂ 'ਚ ਅਸੀਂ ਝੋਨਾ ਲਾ ਕੇ ਜਾਂ ਲੈ ਕੇ ਜਾਂਦੇ ਹਾਂ ਤੇ ਆਪਣੇ ਪਿੰਡ ਦੇ ਵਿੱਚ ਹੀ ਝੋਨਾ ਲਾਉਣ ਵਾਲੇ ਬੰਦੇ ਹੈ, ਅਸੀਂ ਉਹਨਾਂ ਵੱਲ ਉਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਨਹੀਂ ਯਾਰ, ਇਹ ਪੰਜਾਬੀ ਹੈ, ਇਹ ਪੈਸੇ ਜ਼ਿਆਦਾ ਮੰਗੇਗਾ, ਜਾਂ ਆਪਣੇ ਪੰਜਾਬੀ ਨੂੰ ਤੇ ਸੌ ਦੋ ਸੌ ਚਾਰ ਸੌ ਵੱਧ ਦੇਣਾ ਚੰਗਾ ਨਹੀਂ ਤੁਹਾਨੂੰ, ਉਹਦਾ ਪਰਿਵਾਰ ਪਲੇ, ਨਾਲੇ ਤੁਹਾਨੂੰ ਅਸੀਸਾਂ ਦੇਵੇ। ਅਸੀਂ ਕਿਹੜੀਆਂ ਗੱਲਾਂ ਦੇ ਵਿੱਚ ਪੈ ਗਏ ਆ? ਨਹੀਂ ਜੀ ਪੰਜਾਬੀ ਮਿਹਨਤ ਨਹੀਂ ਕਰ ਸਕਦੇ। ਕਮਾਲ ਹੋ ਗਈ ਆ।
ਅਸੀਂ ਦੇਖਿਆ ਕਈ ਪੰਜਾਬੀ ਤੇ ਅਜਿਹੇ ਹੈਗੇ ਨੇ ਬੰਟੀ ਭਾਜੀ, ਜਦੋਂ ਕਿਤੇ ਪ੍ਰਵਾਸੀ ਸਟੇਸ਼ਨ ਤੋਂ ਆਉਂਦੇ ਨੇ ਦਸ ਪੰਦਰਾਂ ਜਣੇ ਤੇ ਉਹਨਾਂ ਨੂੰ ਹਾਰ ਪਾ ਕੇ ਲਿਆਉਂਦੇ ਨੇ ਵੀ ਐਡਾ welcome ਕਰਦੇ ਨੇ, ਇਹਨਾਂ ਦਾ ਸਵਾਗਤ। ਮੈਂ ਤੁਹਾਨੂੰ ਵੀਡੀਓ ਦਿਖਾ ਦੂੰਗਾ, ਇਸ ਤਰ੍ਹਾਂ ਦੇ ਪ੍ਰਵਾਸੀ ਸਾਡੇ ਪੰਜਾਬੀ ਹੈਗੇ ਨੇ, ਪਤਾ ਨਹੀਂ ਜਿਵੇਂ ਕੈਨੇਡਾ ਤੋਂ ਆਏ ਹੋਣ, ਜਿਵੇਂ ਕਿਹੜੇ ਰਿਸ਼ਤੇਦਾਰ ਆ ਗਏ ਹੋਣ, ਇੰਨਾ welcome ਕਰਦੇ ਆ।
ਸਹੀ ਗੱਲ ਹੈ, ਸਹੀ ਹੈ। ਹਾਂਜੀ, ਮੈਂ
ਭਾਈ ਤੁਸੀਂ ਪੈਸੇ ਦੇ ਕੇ ਝੋਨਾ ਲਵਾਉਣਾ ਵਾ, ਫਰੀ ਨਹੀਂ ਲਵਾਉਣਾ ਹੈ, ਪਰ ਇੱਦਾਂ ਇਹਦਾ welcome ਕਰਦੇ ਨੇ। ਤੇ ਵੇਖ ਲਓ ਆਹ ਝੋਨਾ ਲਾਉਣ ਤੋਂ ਬਾਅਦ ਕੀ ਕੀ ਸਾਡੇ ਇੱਥੇ ਕਾਂਡ ਕਰਕੇ ਚਲੇ ਜਾਂਦੇ ਨੇ।
ਮੈਂ ਕਿਹਾ ਇਹ ਕਾਂਡ ਤੇ ਉਹ ਹੈ ਜਿਹੜੇ ਸਾਨੂੰ ਪਤਾ ਲੱਗ ਗਏ ਆ। ਕਈ ਕਾਂਡ ਤੇ ਇਹੋ ਜਿਹੇ ਜਿਹੜੇ ਦੱਬੇ ਹੀ ਜਾਂਦੇ ਆ, ਸ਼ਰਮਿੰਦਗੀ ਕਰਕੇ ਵੱਡੇ ਲੋਕ ਦੱਬ ਲੈਂਦੇ, ਯਾਰ ਕਿਸੇ ਨੂੰ ਪਤਾ ਲੱਗੇਗਾ ਤੇ ਬੇਇੱਜ਼ਤੀ ਹੋਏਗੀ ਕਿ ਭਈਏ ਨੇ ਇਹ ਕਰਤਾ, ਉਹ ਦੱਬ ਹੀ ਜਾਂਦੇ, ਨੱਬੇ ਪਰਸੈਂਟ ਕਾਂਡ ਤੇ ਦੱਬੇ ਜਾਂਦੇ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਸ਼ੇਰੇ ਪਾ ਕੇ ਲਿਆਉਣ ਵਾਲੀ, ਭੂਏ ਚੜਾਉਣ ਵਾਲੀ ਗੱਲ ਹੈ। ਆਪਾਂ ਲੋਕਾਂ ਨੇ ਭੂਏ ਚੜਾ ਲਿਆ।
ਮਿਹਨਤ ਕਰਦੇ ਆ, ਮਜ਼ਦੂਰੀ ਕਰਦੇ ਆ, ਵਧੀਆ ਗੱਲ ਹੈ, ਕਰ ਕਰਦੇ ਆ ਜਿਹੜੇ ਮਿਹਨਤ ਚੰਗੇ ਲੋਕ ਮਿਹਨਤ ਕਰਦੇ, ਮਜ਼ਦੂਰੀ ਕਰਦੇ ਆ, ਆਪਣਾ ਢਿੱਡ ਭਰਦੇ ਆ, ਉਹ ਵਧੀਆ ਗੱਲ ਹੈ। ਪਰ ਜੇ ਤੁਸੀਂ ਕਹੋ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਬਦਮਾਸ਼ੀ ਵੀ ਕਰਕੇ ਵਾਈਏ ਤੇ ਧੱਕੇ ਨਾਲ ਹੀ ਆਪਾਂ ਕੰਮ ਕਰ ਲਈਏ, ਇਹ ਕੰਮ ਨਹੀਂ ਪੰਜਾਬ 'ਚ ਚੱਲਣੇ। ਇਹ ਜਿਹੜੇ ਲੋਕ ਸ਼ੇਰੇ ਪਾਉਂਦੇ, ਅੱਜ ਉਹ ਵੇਖ ਲਓ, ਉਹ ਤੁਹਾਡੇ ਸ਼ੇਰਿਆਂ ਦਾ ਮੁੱਲ ਤਾਰਿਆ ਉਸ ਬੰਦੇ ਨੇ, ਜਿਹੜਾ ਤੁਸੀਂ ਪੰਜਾਬ ਦੇ ਵਿੱਚ ਲੋਕ ਬਾਹਰ ਦੇ ਲੋਕਾਂ ਨੂੰ ਭੂਏ ਚੜਾਇਆ, ਆਪਣੇ ਪੰਜਾਬੀਆਂ ਨੂੰ ਤੁਸੀਂ ਠੋਕਰਾਂ ਮਾਰਦੇ ਜੇ ਕਿ ਪੰਜਾਬੀ ਪੈਸੇ ਜ਼ਿਆਦਾ ਲੈਂਦੇ ਆ, ਪੰਜਾਬੀ ਕੰਮ ਨਹੀਂ ਕਰਦੇ। ਕੋਈ ਇਹੋ ਜਿਹੀ ਗੱਲ ਨਹੀਂ ਗੀ। ਪੰਜਾਬ ਮਿਹਨਤ ਕਰਨ ਡਿਆ, ਪੰਜਾਬੀ ਰਕਸ਼ੇ ਚਲਾਉਣ ਡੇ ਆ, ਰੇਹੜੀਆਂ ਵੀ ਲਾਉਣ ਡੇ ਬਰਾਬਰ ਦੇ ਉੱਤੇ। ਹੁਣ
ਤੁਸੀਂ ਰੇਹੜੀਆਂ ਦੀ ਗੱਲ ਕੀਤੀ ਹੈ, ਮੈਂ ਤੁਹਾਡੇ ਨਾਲ ਵੀ ਸਾਰੀ ਗੱਲ ਸਾਂਝੀ ਕਰਦਾ ਆ। ਸਾਡੇ ਲਾਗੇ ਇੱਥੇ ਯੂਟੀ ਮਾਰਕੀਟ ਆ, ਅਸੀਂ ਦੇਖਿਆ ਉੱਥੇ ਪੰਜਾਬੀ ਰੇਹੜੀ ਲਾ ਕੇ ਬੈਠੇ ਨੇ। ਅਸੀਂ ਦੇਖਿਆ ਪੰਜਾਬੀ ਵਿਚਾਰਾ ਵਿਹਲਾ ਹੁੰਦਾ ਸ਼ਾਮ ਨੂੰ ਤੇ ਪ੍ਰਵਾਸੀ ਲਾਗੇ ਰੇਹੜੀ ਲਾ ਕੇ ਬੈਠਾ ਹੁੰਦਾ ਵਾ, ਤੇ ਸਾਡੇ ਪੰਜਾਬੀ ਭਰਾ ਪੰਜਾਬੀ ਕੋ ਨਹੀਂ ਖਾਣਗੇ, ਉਹ ਕੋਈ ਪ੍ਰਵਾਸੀ ਕੋ ਖਾਣਗੇ, ਭਾਵੇਂ ਉਹ ਗੰਦ ਗੰਦੇ ਹੱਥਾਂ ਨਾਲ ਬਣਾਈ ਜਾਂਦਾ, ਜਿੱਦਾਂ ਮਰਜ਼ੀ ਬਣਾਈਦਾ, ਪਰ ਉਹ ਕਹਿਣਗੇ ਸਵਾਦ ਬੜਾ ਲੈ ਲੈ ਕੇ ਬੜਾ ਸਵਾਦ ਬਣਾਇਆ ਵਾ, ਤੇ ਆਪਣੇ ਪਰਿਵਾਰ ਦੇ ਨਾਲ ਜਾ ਖਾਂਦੇ ਨੇ। ਅਸੀਂ
ਸ਼ਰਮ ਦਾ ਘਾਟਾ ਸਾਨੂੰ। ਗਰੇਵਾਲ ਸਾਹਿਬ, ਤੁਸੀਂ ਜਿਹੜੀ ਗੱਲ ਕੀਤੀ ਨਾ, ਇਹ ਤੇ ਆਮ ਹੀ ਗੱਲ ਹੈ, ਆਮ ਹੀ ਗੱਲ ਹੈ। ਤੁਸੀਂ ਚੱਲ ਪਓ ਮੇਰੇ ਨਾਲ ਰੇਹੜੀਆਂ, ਹੁਣੇ ਆਪਾਂ ਚੱਲ ਪੈਂਦੇ ਹਾਂ। ਉਹੀ ਪਸੀਨੇ ਚੋਣ ਡੇ ਆ, ਉਹੀ ਹੱਥ ਦੇ ਨਾਲ ਕਾਂਜੀ ਦੇ ਗੋਲ ਗੱਪੇ ਤੁਹਾਨੂੰ ਮਿਲਣ ਡੇ ਆ। ਤੁਹਾਨੂੰ ਯਾਦ ਹੋਏਗਾ, ਮੈਂ ਇੱਕ ਨਾ ਸੋਸ਼ਲ ਮੀਡੀਆ 'ਤੇ ਖਬਰ ਵੇਖੀ ਸੀ ਕਿ ਦੋ ਕੁੜੀਆਂ ਨੇ ਗੋਲ ਗੱਪੇ ਖਾਧੇ, ਉਹ ਐਚ I we positive ਹੋ ਗਏ। ਘਰਦਿਆਂ ਦੇ ਵਿੱਚ ਕਲੇਸ਼ ਪੈ ਗਿਆ, ਉਹਨਾਂ ਨੇ ਘਰਦਿਆਂ ਨਾਲ ਕੁੱਟਿਆ ਕੁੜੀਆਂ ਨੂੰ। ਉਹਨਾਂ ਨੇ ਕਿਹਾ ਕਿ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ, ਸਾਨੂੰ ਨਹੀਂ ਪਤਾ ਪੋਜ਼ੀਟਿਵ ਕਿਵੇਂ ਹੋਏਗੇ। ਉਹ ਪਤਾ ਕੀ ਲੱਗਾ ਕਿ ਉਹ ਜਿੱਥੇ ਭਈਏ ਕੋ ਗੋਲ ਗੱਪੇ ਖਾਂਦੇ ਸੀ ਰੇਹੜੀ 'ਤੇ, ਉਹਦੇ ਉਹ ਏਡਸ ਸੀ, ਉਹਦੇ ਹੱਥ 'ਤੇ ਸੱਟ ਲੱਗੀ ਸੀ, ਉਹ ਬਲੱਡ ਜਿਹੜਾ ਵਾ ਉਹਦੇ 'ਚ ਜਾ ਕੇ ਟਰਾਂਸਫਰ ਹੋ ਗਿਆ, ਉਹਨਾਂ ਦੇ ਬਲੱਡ ਦੇ ਨਾਲ ਇਕੱਠ ਹੋ ਗਿਆ ਤੇ ਉਹਨਾਂ ਨੂੰ ਐਚ I ਵੀ। ਇਹ ਇੱਕ ਛੋਟੀ ਜਿਹੀ ਗੱਲ ਹੈ, ਪਰ ਦੇਖੋ ਗੱਲ ਕਿੱਥੇ ਚੱਲ ਗਈ। ਸਾਰਾ ਘਰ ਦੇ ਦੋਨੋਂ ਕੁੜੀਆਂ ਦੇ ਘਰ ਤਬਾਹ ਹੋ ਗਏ, ਉਹਨਾਂ ਦੀ ਜ਼ਿੰਦਗੀ ਵੀ ਕੋਈ ਬਹੁਤੀ ਲੰਬੀ ਨਹੀਂ ਹੈਗੀ। ਜਦੋਂ ਆਪਾਂ ਇੰਨੀਆਂ ਛੋਟੀਆਂ ਜਿਹੀਆਂ ਗੱਲਾਂ 'ਤੇ ਧਿਆਨ ਹੀ ਨਹੀਂ ਕਰਦੇ, ਉਹੀ ਹੱਥ ਨਾਲ ਉਹ ਪਸੀਨਾ ਪੂੰਝੀ ਜਾਂਦਾ ਵਾ, ਉਹੀ ਹੱਥ ਨਾਲ ਸਾਨੂੰ ਚਟਨੀ ਗੋਲ ਗੱਪੇ ਦਿੰਦਾ, ਲਓ ਜੀ, ਤੇ ਅਸੀਂ ਕਹਿੰਦੇ ਯਾਰ ਸਵਾਦ ਹੀ ਸਵਾਦ ਹੀ ਆ ਗਿਆ ਗੋਲ ਗੱਪੇ, ਯਾਰ ਚਟਨੀ ਬੜੀ ਸ਼ਾਨਦਾਰ, ਚਟਨੀ ਵੱਖਰੀ ਪਾਉਂਦੇ ਆਪਾਂ। ਇਹ ਚੀਜ਼ਾਂ ਦਾ ਸਾਨੂੰ ਹੁਣ ਪਰਹੇਜ਼ ਕਰਨਾ ਪਏਗਾ। ਇਹ ਪਹਿਲੀਆਂ ਵਾਲੀ ਗੱਲਾਂ ਨਹੀਂ ਰਹਿ ਗਈਆਂ। ਤੁਸੀਂ ਤੁਹਾਨੂੰ ਸਾਫ਼ ਸੁਥਰਾ ਖਾਣਾ ਪਏਗਾ। ਅੱਜ ਜੋ ਸਮਾਂ ਬਣ ਗਿਆ, ਆਪਾਂ ਨੂੰ ਪੰਜਾਬ ਨੂੰ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਪਏਗਾ। ਪੰਜਾਬੀ ਇਹ ਕਹਿ ਕੇ ਆਪਣਾ ਪੱਲਾ ਨਾ ਛਡਾਵੇ ਕਿ ਪੰਜਾਬੀ ਮਿਹਨਤ ਨਹੀਂ ਕਰਦੇ, ਪੰਜਾਬੀ ਪੈਸੇ ਜ਼ਿਆਦਾ ਲੈਂਦੇ ਆ, ਐਸੀ ਕੋਈ ਗੱਲ ਨਹੀਂ ਗੀ। ਤੁਸੀਂ ਦੇਖੋ, ਆਪਾਂ ਹੁਣ ਥੋੜ੍ਹੀ ਜਿਹੀ ਗੱਲਾਂ ਜ਼ਿਆਦਾ ਲੰਬੀਆਂ ਚੱਲ ਜਾਂਦੀਆਂ। ਟਾਈਲਾਂ ਦੇ ਕਾਰੀਗਰ ਪ੍ਰਵਾਸੀ, ਪੱਥਰ ਦਾ ਸਾਰਾ ਕਾਰੀਗਰ ਪ੍ਰਵਾਸੀ, ਪੇਂਟ ਦਾ ਕਾਰੀਗਰ ਸਾਰਾ ਪ੍ਰਵਾਸੀ। ਠੇਕਾ ਤੁਹਾਡਾ ਕਰ ਲੈਣਾ ਉਹਨਾਂ ਨੇ, ਤੁਸੀਂ ਘਰੋਂ ਬਾਹਰ ਨਿਕਲੋ, ਕੰਮ ਤੁਹਾਡਾ ਕਰਕੇ ਅਗਲਾ ਨੇ ਕਹਿਣਾ ਲਿਆਓ ਬਾਊ ਜੀ ਪੈਸੇ ਦਿਓ। ਪੇਂਟ ਦਾ ਕਾਰੀਗਰ ਆ ਗਿਆ, ਮਿਸਤਰੀ ਦੇ ਵਿੱਚ ਸਾਰੇ ਆ ਗਏ। ਤੁਸੀਂ ਕੰਮ ਦੱਸੋ, ਪੰਜਾਬ ਦੇ ਵਿੱਚ ਕੰਮ ਦੱਸੋ ਕਿ ਪੰਜਾਬੀਆਂ ਕੋਲ ਕੰਮ ਕਿਹੜਾ ਰਹਿ ਗਿਆ। ਤੇ ਅਸੀਂ ਗੱਲਾਂ ਕਿੱਦਾਂ ਦੀਆਂ ਕਰਨ ਡਏ ਹਾਂ? ਅਸੀਂ ਲੋਕ ਵਿਹਲੇ ਘੁੰਮਣ ਡਏ ਹਾਂ, ਘਰ ਫੋਨ ਦੇ ਉੱਤੇ ਨੈੱਟ ਚਲਾਈ ਜਾਂਦੇ ਹਾਂ, ਬੱਚੇ ਸਾਡੇ ਭੁੱਖੇ ਮਰਨ ਡਏ ਆ ਤੇ ਅਗਲੇ ਰੱਜ ਰੱਜ ਆਪਣਾ ਘਰ ਭਰਨ ਡੇ, ਕਾਰਾਂ ਕੋਠੀਆਂ ਵਾਲੇ ਹੋ ਗਏ। ਸਾਨੂੰ ਕੋਈ ਦੁੱਖ ਨਹੀਂ ਗਾ ਕਿਸੇ ਦੀ ਕਾਰਾਂ ਦੇ ਕੋਠੀਆਂ, ਪਰ ਤੁਸੀਂ ਪੰਜਾਬ 'ਚ ਰਹਿਣਾ ਤੇ ਪੰਜਾਬ ਦੇ ਲੋਕਾਂ ਦੇ ਨਾਲ ਪ੍ਰੇਮ ਪਿਆਰ ਨਾਲ ਰਹਿਣਾ ਪਏਗਾ। ਜੇ ਤੁਸੀਂ ਕਹੋਗੇ ਪੰਜਾਬ ਨੂੰ ਨੱਪ ਕੇ ਤੇ ਪੰਜਾਬ ਦੇ ਲੋਕਾਂ ਨੂੰ ਦੱਬ ਕੇ, ਇਹ ਕੰਮ ਪੰਜਾਬ 'ਚ ਨਹੀਂ ਚੱਲਣਾ।
ਅਸੀਂ ਦੇਖਿਆ ਜਦੋਂ ਦਾ ਹੁਸ਼ਿਆਰਪੁਰ 'ਚ ਕਾਂਡ ਹੋਇਆ ਵਾ, ਕਈ ਥਾਂ ਤੇ ਵੀਡੀਓ ਵਾਇਰਲ ਹੁੰਦੀਆਂ ਨੇ, ਪ੍ਰਵਾਸੀਆਂ ਦੇ ਨਾਲ ਧੱਕਾ ਵੀ ਕੀਤਾ ਜਾ ਰਿਹਾ, ਕਈ ਪ੍ਰਵਾਸੀ ਕਿਤੇ ਲੋਕਾਂ ਨੂੰ ਧੱਕਾ ਕਰ ਰਹੇ, ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਕਿ ਲੱਗਦਾ ਨਹੀਂ ਕਿਸੇ ਇਸ ਤਰ੍ਹਾਂ ਜਦੋਂ ਮਾਹੌਲ ਇੱਕ ਪੰਜਾਬ ਦਾ ਕਿਤੇ ਖਰਾਬ ਹੋ ਸਕਦਾ, ਕਿਤੇ ਭਾਈਚਾਰਕ ਸਾਂਝ ਖਰਾਬ ਹੋ ਸਕਦੀ, ਕਿ ਲੱਗਦਾ ਇਸ ਤਰ੍ਹਾਂ ਕੋਈ ਹੈਗਾ ਗੱਲਬਾਤ ਕੋਈ?
ਸਾਨੂੰ ਨਾ ਪੰਜਾਬੀਆਂ ਨੂੰ ਇੱਕ ਆਦਤ ਹੈਗੀ ਆ, ਜਦੋਂ ਕੋਈ ਕੰਮ ਹੋ ਜਾਂਦਾ ਨਾ ਫਿਰ ਅਸੀਂ ਬਹੁਤ ਲਾਲਾ ਲਾਲਾ ਕਰਦੇ ਹਾਂ। ਹੁਣ ਤੁਸੀਂ ਵੇਖੋ ਸੋਸ਼ਲ ਮੀਡੀਆ ਭਰਿਆ ਸਾਰਾ, ਬੜਾ ਕਾਂਡ ਹੋ ਗਿਆ ਬੜਾ।
ਸੱਤ ਦਿਨ ਤੁਸੀਂ ਇੱਥੇ ਜੇ, ਮੈਂ ਵੀ ਇੱਥੇ ਜੇ। ਅੱਜ ਮੰਗਲਵਾਰ ਹੈ, ਅਗਲੇ ਮੰਗਲਵਾਰ ਕੋਈ ਨਾਂ ਵੀ ਲੈ ਲੇਗਾ ਸੋਸ਼ਲ ਮੀਡੀਆ ਤੇ, ਤੇ ਮੇਰਾ ਨਾਮ ਵੰਡ ਵੰਡ ਦਿਓ ਤੁਸੀਂ ਕਿ ਭਾਜੀ ਤੇ ਆ ਵੇਖ ਲਓ ਅੱਜ ਫੇਰ ਚੱਲਣ ਦੀ ਖਬਰ। ਇਹ ਸਾਨੂੰ ਸਾਨੂੰ ਜਾਗਣਾ ਪੈਣਾ। ਆਈ ਗੱਲ ਲਾ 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 ਹੋ ਗਈ, ਬਾਅਦ ਚ ਅਸੀਂ ਕਹਿੰਦੇ ਤੂੰ ਕੌਣ ਤੇ ਮੈਂ ਕੌਣ, ਉਹੀ ਗੰਗਾ ਤੇ ਉਹੀ ਗੰਗਾ ਰਾਮ ਜੀ, ਤੇ ਉਹ ਕੰਮ ਨਹੀਂ ਚੱਲਣੇ। ਜੇ ਤੁਸੀਂ ਸੋਚੋਗੇ ਕਿ ਪੰਜਾਬ ਦੇ ਵਿੱਚ ਕੋਈ ਬਦਲਾਵ ਕਰਨੇ ਆ, ਇਹ ਆਪਣਾ ਰੇਹੜੀਆਂ ਬੰਦ ਕਰਾਤੀਆਂ, ਵੇਖਣ ਦੇ ਆਪਾਂ ਬੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ, ਨੰਬਰ ਬਣਾਉਣ ਲੋਕੀ ਰੇਹੜੀਆਂ ਬੰਦ ਕਰਾਈ ਜਾਂਦੇ, ਉਹ ਤੇ ਚਾਰ ਦਿਨ ਬਾਅਦ ਫੇਰ ਰੇਹੜੀ ਲਾ ਲੇਗਾ, ਹੁਣ ਬੰਦ ਕਰਾਈ ਜਾਂਦੇ। ਇਹ ਪੱਕੇ ਤੌਰ ਦੇ ਉੱਤੇ ਸਾਨੂੰ ਕੰਮ ਕਰਨਾ ਪੈਣਾ ਕਿ ਪੰਜਾਬ ਦੇ ਲੋਕਾਂ ਦੀ ਰੋਜ਼ਗਾਰ, ਪੰਜਾਬ ਦੇ ਲੋਕਾਂ ਦੀ ਜ਼ਮੀਨ ਜਾਇਦਾਦਾਂ ਜੇ ਬਚਾਉਣੀ ਹੈ ਤੇ ਪੱਕੇ ਤੌਰ ਤੇ ਕਾਨੂੰਨ ਪਾਸ ਹੋਵੇ ਕਿ ਬਾਹਰ ਦਾ ਬੰਦਾ ਪੰਜਾਬ ਦੇ ਵਿੱਚ ਜਗ੍ਹਾ ਕੋਈ ਨਾ ਲਵੇ। ਇਹ ਕਾਨੂੰਨ ਅੱਜ ਦੀ ਡੇਟ ਦੇ ਵਿੱਚ ਪੰਜਾਬ ਨੂੰ ਬੜੀ ਲੋੜੀਂਦਾ ਚੀਜ਼ ਹੈ। ਪੰਜਾਬ 'ਚ ਇਹ ਕਾਨੂੰਨ ਪਾਸ ਹੋਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਦੀ ਪਹਿਲ, ਪੰਜਾਬ ਦੀ ਪਹਿਲ, ਪੰਜਾਬ ਦੇ ਲੋਕਾਂ ਦੀ ਪਹਿਲ ਹੋਣੀ ਚਾਹੀਦੀ ਹੈ, ਨਾ ਕਿ ਬਾਹਰ ਦੇ ਬੰਦਿਆਂ ਦੀ। ਪਹਿਲੀ ਨੌਕਰੀ, ਪਹਿਲਾ ਘਰ ਪੰਜਾਬ ਦੇ ਬੰਦਿਆਂ ਦਾ ਹੱਕ ਬਣਦਾ ਵਾ ਪੰਜਾਬ ਦੇ ਵਿੱਚ, ਬਾਹਰ ਦੇ ਲੋਕਾਂ ਦਾ ਨਹੀਂ।
ਬਿਲਕੁਲ ਜੀ। ਤੇ ਮੈਨੂੰ ਇਸ ਵੀ ਹੁਣ ਸੁਨੇਹਾ ਕੀ ਦੇਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ? ਅਸੀਂ ਦੇਖਿਆ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਵਾ ਪੰਜਾਬ ਦਾ ਮਾਹੌਲ, ਹੁਸ਼ਿਆਰਪੁਰ ਦੀ ਅਸੀਂ ਗੱਲ ਕੀਤੀ ਆ, ਹਰ ਕੋਈ ਤਰਾਹ ਤਰਾਹ ਕਰ ਰਿਹਾ ਵੀ ਯਾਰ ਪਰਿਵਾਰ ਨਾਲ ਧੱਕਾ ਹੋ ਗਿਆ, ਛੋਟੇ ਜਿਹੇ ਬੱਚੇ ਦਾ ਕਸੂਰ ਕੀ ਸੀ, ਜਿਸ ਤਰ੍ਹਾਂ ਉਹ ਲੈ ਕੇ ਗਿਆ, ਤੁਸੀਂ ਵੇਖੀਆਂ ਵੀਡੀਓ ਦੇਖੀਆਂ ਨੇ, ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ। ਕਿ ਲੋਕਾਂ ਨੂੰ ਕੀ ਅਪੀਲ ਚਾਹੋਗੇ? ਉਹਨੇ ਪਰਿਵਾਰ ਦਾ ਅਸੀਂ ਦੇਖਿਆ ਕਹਿੰਦੇ ਬੱਚੇ ਦਾ ਭੋਗ ਵੀ ਸੀ, ਕਾਫੀ ਲੋਕ ਪਹੁੰਚੇ ਉਸ ਪਿੰਡ ਵਿੱਚ, ਉਸ ਘਰ ਵਿੱਚ ਪਹੁੰਚੇ। ਛੋਟੀ ਜਿਹੀ ਬੱਚੀ ਜਿਹੜੀ ਭੈਣ ਆ ਉਹ ਅੱਜ ਹੀ ਆਪਣੇ ਭਰਾ ਨੂੰ ਆਵਾਜ਼ਾਂ ਮਾਰ ਰਹੀ ਆ, ਬੜੀਆਂ ਦੇਖਿਆ ਨਹੀਂ ਜਾਂਦੀਆਂ ਬੰਟੀ ਭਾਜੀ, ਗੱਲਾਂ ਹੀ ਨਹੀਂ ਸਾਡੇ ਕੋਲ ਹੋਣੀਆਂ, ਇਸ ਤਰ੍ਹਾਂ ਦੇ ਹਾਲਾਤ ਸਾਡੇ ਹੋ ਗਏ ਨੇ।
ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਉਹ ਪਰਿਵਾਰ ਦੇ ਨਾਲ ਤੁਹਾਡੀ ਸਾਡੀ ਭਾਵਨਾ ਜੁੜੀ ਹੈ, ਬੜਾ ਦੁੱਖ ਪ੍ਰਗਟਾਵਾ ਕਰਦੇ ਅਸੀਂ ਕਿ ਜੋ ਘਟਨਾ ਹੋਈ ਹੈ, ਇੱਕ ਜੱਗੋ ਤੇਰਵੀਂ ਗੱਲ ਹੀ ਹੋ ਗਈ ਕਿ ਜੱਗੋ ਹੀ ਤੇਰਵੀਂ ਗੱਲ। ਔਰ ਹੁਣ ਜਿਹੜਾ ਤੁਸੀਂ ਸੁਨੇਹੇ ਦੀ ਗੱਲ ਕੀਤੀ ਹੈ, ਸਾਨੂੰ ਜਾਗਣਾ ਪੈਣਾ ਆਪਣੇ ਪਰਿਵਾਰ ਦਾ ਤੇ ਆਪਣੇ ਜੀਆਂ ਦਾ। ਜ਼ਿੰਮੇਵਾਰੀ ਤੁਹਾਨੂੰ ਖੁਦ ਲੈਣੀ ਪੈਣੀ ਹੈ। ਤੁਸੀਂ ਕਿਸੇ ਵੀ ਤੀਸਰੇ ਬੰਦੇ ਦੇ ਉੱਤੇ ਉਸ ਚੀਜ਼ ਦੀ ਜ਼ਿੰਮੇਵਾਰੀ ਨਹੀਂ ਹੁਣ ਸੁੱਟ ਸਕਦੇ। ਤੁਹਾਨੂੰ ਆਪਣੇ ਪਰਿਵਾਰ ਤੇ ਤੇ ਆਪਣੇ ਜੀਆਂ ਦੇ ਉੱਤੇ ਨਿਗਾਹ ਰੱਖਣੀ ਪੈਣੀ ਹੈ, ਤੇ ਤਾਂ ਹੀ ਅੱਜ ਦਾ ਸਮੇਂ 'ਚ ਹੁਣ ਤੁਸੀਂ ਵੇਖੋ ਕਿ ਤੁਹਾਡਾ ਬਾਈਕ ਲਾਈ ਹੈ, ਮੂੰਹ ਇੱਧਰ ਕੀਤਾ, ਪਿੱਛੋਂ ਬਾਈਕ ਚਲੀ ਗਈ। ਜੇ ਤੁਹਾਡਾ ਬੱਚਾ ਨਾਲ ਗਿਆ, ਬੱਚਾ ਤੁਸੀਂ ਦੋ ਮਿੰਟ ਛੱਡੋ ਤੇ ਬਾਅਦ 'ਚ ਬੱਚਾ ਲੱਭ ਲਓ। ਇਹ ਤੇ ਹਾਲਾਤ ਬਣ ਗਏ ਸਾਡੇ ਪੰਜਾਬ 'ਚ।
ਤੁਸੀਂ ਦੇਖਿਆ ਹੁਸ਼ਿਆਰਪੁਰ ਤੋਂ ਬਾਅਦ ਇੱਕ ਹੋਰ ਵੀਡੀਓ ਵਾਇਰਲ ਹੋਈ ਸੀ, ਜਲੰਧਰ ਵਿੱਚ ਵੀ ਇੱਕ ਬੱਚੀ ਦੇ ਨਾਲ ਪ੍ਰਵਾਸੀ ਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਲੋਕਾਂ ਨੇ ਫੜ ਕੇ ਕੁੱਟਿਆ ਬੜਾ ਵਾ। ਕੀ ਲੱਗਦਾ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ ਨੇ? ਕਿ ਅਸੀਂ ਦੇਖਿਆ ਵੀ ਹੋਰ ਇੱਕ ਪਹਿਲਾ ਮਾਮਲਾ ਨਹੀਂ ਹੈ ਬੰਟੀ ਜੀ ਬੱਚੇ ਨਾਲ ਇਸ ਤਰ੍ਹਾਂ। ਅਸੀਂ ਦੇਖਿਆ ਕਈ ਪਰਿਵਾਰਾਂ ਰੱਖਿਆ ਹੁੰਦਾ ਵਾ, ਜਿਹੜਾ ਪ੍ਰਵਾਸੀ ਰੱਖਦੇ ਨੇ ਘਰਾਂ ਵਿੱਚ, ਜਿਹੜੇ ਆਪਣੀ ਹਵੇਲੀਆਂ ਰੱਖਦੇ ਨੇ, ਉਹਨੇ ਮਾਲਕ ਨੂੰ ਹੀ ਜ਼ਹਿਰੀਲੀ ਚੀਜ਼ ਦੇ ਕੇ ਮਾਰਤਾ। ਇਸ ਤਰ੍ਹਾਂ ਦੀਆਂ ਵੀਡੀਓ ਬੜੀਆਂ ਵਾਇਰਲ ਹੁੰਦੀਆਂ, ਬੜਾ ਨੁਕਸਾਨ ਹੁੰਦੇ ਨੇ ਚੀਜ਼ਾਂ ਦੇ। ਅਪੀਲ ਕੀ ਕਰਨਾ ਚਾਹੋਗੇ?
ਜਾਗਣਾ ਪਏਗਾ ਪੰਜਾਬੀਆਂ ਨੂੰ, ਜਾਗਣਾ ਪਏਗਾ ਹੁਣ ਪੰਜਾਬੀਆਂ ਨੂੰ, ਔਰ ਆਪਣੀ ਆਪਣੀ ਚੀਜ਼ ਦਾ, ਆਪਣੀ ਪੈਸਿਆਂ ਦਾ, ਆਪਣੀ ਜਾਇਦਾਦ ਦਾ ਆਪ ਰਾਖੀ ਕਰਨੀ ਪਏਗੀ। ਕਿਸੇ ਦੇ ਤੁਸੀਂ ਇਲਜ਼ਾਮ ਨਹੀਂ ਲਾ ਸਕਦੇ, ਪੁਲਿਸ ਨੇ ਨਹੀਂ ਇਹ ਕੀਤਾ, ਸਰਕਾਰ ਨੇ। ਹੁਣ ਸਾਡਾ ਆਪਣਾ ਫਰਜ਼ ਬਣਦਾ ਵਾ ਕਿ ਅਸੀਂ ਆਪਣਾ ਤੇ ਬੇਗਾਨਾ ਪਹਿਚਾਨੀਏ ਤੇ ਆਪਣੀ ਜਿਹੜੀ ਕੀਮਤੀ ਚੀਜ਼ਾਂ ਵਾ ਪਰ ਲੋਕਾਂ ਦੇ ਉੱਤੇ ਸੁੱਟ ਕੇ ਜਾਣ ਨਾਲੋਂ ਆਪ ਦੀ ਦੇਖ ਦੇਖ ਰੇਖ ਕਰੋ। ਨਹੀਂ ਸਾਂਭੀ ਜਾਂਦੀ ਚੀਜ਼, ਉਹਨੂੰ ਵੇਚ ਵੱਟ ਲਓ, ਪਰ ਉਹ ਚੀਜ਼ ਨਾ ਕਰੋ ਕਿ ਤੁਹਾਡੇ ਇਹੋ ਜਿਹੇ ਢਿੱਲਾਂ ਦੇ ਕਰਕੇ ਜੀ ਪ੍ਰਵਾਸੀ ਬੰਦੇ ਮਜ਼ਦੂਰੀ ਮਿਹਨਤ ਵਧੀਆ ਕਰ ਲੈਂਦੇ ਆ, ਪੰਜਾਬੀ ਤੇ ਐਵੇਂ ਹੀ ਆ। ਇਹੀ ਚੀਜ਼ਾਂ ਦੇ ਕਰਕੇ ਸਾਡੀ ਪਿੱਠ ਲੱਗ ਗਈ ਆ। ਹੁਣ ਇਹ ਕੰਮ ਖਤਮ ਕਰੀਏ, ਆਪਣੇ ਆਪਣੇ ਘਰ ਪਰਿਵਾਰ ਦੀ ਜ਼ਿੰਮੇਵਾਰੀ ਜਿਹੜੀ ਅਸੀਂ ਆਪ ਚੁੱਕੀ ਹੁਣ।
ਠੀਕ ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬੰਟੀ ਚਾਟੀਵਿੰਡ, ਜਿਹੜਾ ਕਿ ਸਾਡਾ ਵੀਰ ਸਮਾਜ ਸੇਵੀ ਆ। ਜਿਸ ਤਰ੍ਹਾਂ ਦਾ ਪੰਜਾਬ ਦਾ ਮਾਹੌਲ ਬਣਿਆ, ਜਿਸ ਤਰ੍ਹਾਂ ਦਾ ਹੁਸ਼ਿਆਰਪੁਰ ਤੋਂ ਬਾਅਦ ਇਹ ਘਟਨਾ ਜਿਹੜੀ ਵਾਪਰੀ ਆ ਅਤੇ ਉਸ ਤੋਂ ਬਾਅਦ ਹਰ ਕੋਈ ਜਿਹੜਾ ਇਸ ਨੂੰ ਲੈ ਕੇ ਬੜਾ ਅ, ਦਰਦ ਮਹਿਸੂਸ ਕਰ ਰਿਹਾ, ਤੇ ਅੱਜ ਬੰਟੀ ਭਾਈ ਨਾਲ ਵੀ ਗੱਲਬਾਤ ਕੀਤੀ। ਤੁਸੀਂ ਦੇਖਿਆ ਇਸ ਚਰਚਾ ਉੱਤੇ ਉਹਨਾਂ ਆਪਣਾ ਦੁੱਖ ਜਿਹੜਾ ਪ੍ਰਗਟਾਵਾ ਕੀਤਾ ਅਤੇ ਉਹਨਾਂ ਕਿਹਾ ਵੀ ਸਾਨੂੰ ਜਾਗਣ ਦੀ ਲੋੜ ਆ, ਸਾਨੂੰ ਇਕੱਠੇ ਹੋਣ ਦੀ ਲੋੜ ਆ, ਸਾਨੂੰ ਇੱਕ ਭਾਈਚਾਰੇ ਸਾਂਝ ਬਣਾਉਣ ਦੀ ਲੋੜ ਆ ਅਤੇ ਸਾਨੂੰ ਹੁਣ ਸੁਚੇਤ ਹੋਣ ਦੀ ਲੋੜ ਹੈ। ਖਾਸ ਕੇ ਸਾਨੂੰ ਆਪਣੇ ਘਰ ਦੀ ਰਾਖੀ, ਸਾਨੂੰ ਆਪਣੇ ਜਾਇਦਾਦ ਦੀ ਰਾਖੀ, ਸਾਨੂੰ ਆਪਣੇ ਬੱਚਿਆਂ ਦੀ ਰਾਖੀ ਆਪ ਕਰਨੀ ਪਊਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।